ਟਮਾਟਰ ਰੱਖਿਆ ਹੈ ਔਰ ਨਾਲ ਹੀ ਉਹ ਚੀਨੀ ਰੱਖੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਜ ਇਸ ਤਰ੍ਹਾਂ ਦੀ ਇੱਕ ਮੈਡੀਸਨ ਪ੍ਰੋਪਰਟੀ ਉਹ ਤੁਹਾਡੇ ਨਾਲ ਬਣਾ ਕੇ ਦੇਣਗੇ ਕਿ ਜਿਹਦੇ ਨਾਲ ਤੁਹਾਡਾ ਰੰਗ ਹੈਗਾ ਜਿਹੜਾ ਟਮਾਟਰ ਵਾਂਗੂ ਲਾਲ ਹੋ ਸਕਦਾ ਹੈ। ਕਿਵੇਂ ਸਕਿਨ ਦੇ ਉੱਤੇ ਅਸਰ ਕਰੇਗਾ, ਕਿਵੇਂ ਤੁਸੀਂ ਕਹਿ ਰਹੇ ਵੀ ਜਿਹੜਾ ਤੁਹਾਡਾ ਰੰਗ ਹੈ ਟਮਾਟਰ ਵਾਂਗੂ ਲਾਲ ਕਰ ਦੂਗਾ ਟਮਾਟਰ?
ਬਹੁਤ ਹੀ ਸੌਖਾ ਨੁਕਤਾ ਫਰੂਕੀ ਜੀ।
ਚਮੜੀ ਵਾਲੇ ਮਾਮਲਿਆਂ ਦੇ ਵਿੱਚ ਲੀਵਰ ਦਾ ਵੀ ਕੋਈ ਰੋਲ ਹੈ? ਤੁਸੀਂ ਦੱਸ ਰਹੇ ਸੀ, ਇੱਕ ਭੈਣ ਸਾਡੀ ਇੱਥੇ ਬੈਠੀ ਸੀ, ਤੁਸੀਂ ਕਹਿ ਰਹੇ ਸੀ ਜੀ ਤੁਹਾਡਾ ਲੀਵਰ ਕਰਕੇ ਤੁਹਾਨੂੰ ਇਹ ਪ੍ਰੋਬਲਮ ਹੈਗੀ ਹੈ।
ਹੁਣ ਜਦੋਂ ਪੇਟ ਤੁਹਾਡੇ ਪਚਣੀ ਨਹੀਂ ਰੋਟੀ, ਰੋਟੀ ਖਾ ਲਈ ਉਹੀ ਪੁਰਾਣੀ ਪਈ ਆ, ਦੋ ਦਿਨ ਹੋ ਗਏ ਉਹੀ ਢਕਾਰ ਆਈ ਜਾਂਦੇ, ਉਹਦੀ ਗੈਸ ਬਣੀ ਜਾਂਦੀ ਆ, ਤਾਂ ਤੁਸੀਂ ਇੱਕ ਗੱਲ ਸਮਝ ਕੇ ਦੇਖੋ ਵੀ ਤੁਸੀਂ ਤਾਂ ਰਾਤ ਨੂੰ ਆਰਾਮ ਨਾਲ ਸੌਂ ਗਏ, ਜਿਹੜਾ ਲੀਵਰ ਆ ਉਹ ਤਾਂ ਹਜੇ ਵੀ ਲੇਬਰ ਕਰੀ ਜਾਂਦਾ।
ਜਿਹੜੇ ਪਿੰਪਲ ਨੇ, ਝੁਰੜੀਆਂ ਨੇ, ਅਸੀਂ ਕਹਿ ਲਈਏ ਕਿ ਫੌੜੇ, ਫਿੰਸੀਆਂ, ਦਾਗ ਧੱਬੇ, ਉਹ ਘਟਣੇ ਕਿਵੇਂ ਸ਼ੁਰੂ ਹੋ ਜਾਂਦੇ ਨੇ? ਤੁਹਾਡਾ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ, ਉਹ ਸ਼ੂਗਰ ਵਾਲੇ ਬੰਦੇ ਵੀ ਠੀਕ ਹੋਈ ਜਾਂਦੇ ਨੇ।
ਹਾਂਜੀ,
ਪ੍ਰੋਬਲਮ ਉਹਨੂੰ ਲੀਵਰ 'ਚ ਲੱਗੀ ਤੇ ਉਹਨੇ ਪੀਤਾ, ਉਸ ਤੋਂ ਬਾਅਦ ਉਹ ਕਹਿੰਦਾ ਜੀ ਮੇਰੀ ਆਈ ਸਾਈਡ ਨੂੰ ਵੀ ਫਰਕ ਪੈ ਗਿਆ, ਮੇਰੀ ਸਕਿਨ ਨੂੰ ਵੀ ਫਰਕ ਪੈ ਗਿਆ, ਮੇਰੇ ਪੇਟ ਨੂੰ ਵੀ। ਇਸ ਤਰ੍ਹਾਂ ਦਾ ਕੀ ਚੀਜ਼ ਹੈ ਜੀ ਇਹਦੇ 'ਚ?
ਇਹ ਬੱਚਾ ਸਾਡੇ ਕੋਲ ਕੈਨੇਡਾ ਤੋਂ ਆਇਆ ਸੀਗਾ।
ਠੀਕ ਹੈ,
ਹੁਣ ਕਿੰਨਾ ਆ ਰਿਹਾ ਜੀ ਗ੍ਰੇਡ?
ਇਹਦਾ ਗ੍ਰੇਡ ਟੂ ਆ ਰਿਹਾ ਜੀ। ਆਹ ਦੇਖੋ ਤੁਸੀਂ, ਅਸੀਂ ਦਿਖਾ ਵੀ ਦਿੰਦੇ ਹਾਂ ਤੁਹਾਨੂੰ, ਇਹ ਗ੍ਰੇਡ ਟੂ ਹੈਗਾ ਲੀਵਰ।
ਆਪ ਕਰਾੜ ਫੋਲਡ ਕਰ ਦੀ।
ਹਾਂਜੀ, ਕਿਉਂਕਿ ਅਸੀਂ ਪ੍ਰਾਈਵੇਸੀ ਦਾ ਹਮੇਸ਼ਾ ਧਿਆਨ ਰੱਖਦੇ ਹਾਂ ਜੀ।
ਬਿਲਕੁਲ ਬਿਲਕੁਲ ਠੀਕ ਹੈ ਜੀ। ਆਹ ਦਿਖਾ ਦਿਓ ਜੀ ਅਗਲਾ।
ਤੇ ਇਹ ਵੀ ਉਸੇ ਥਾਂ ਦੇ ਉੱਤੋਂ ਡਾਇਗਨੋਸ ਹੋਇਆ ਹੋਇਆ, ਸੇਮ ਸਕੈਨ ਹੋਈ ਹੋਈ ਹੈ ਤੇ ਇਹਦੇ ਵਿੱਚ ਇੱਕ ਨੰਬਰ ਤੇ ਆ ਗਿਆ, ਯਾਨੀ ਕਿ ਗ੍ਰੇਡ ਵਨ ਦੇ ਵਿੱਚ ਆ ਗਿਆ।
ਇਸ ਤਰ੍ਹਾਂ ਕਰਕੇ ਇਹਨੂੰ ਸਾਰੀ ਜਿੱਥੇ ਜਿੱਥੇ ਤੁਹਾਡੀ ਚਮੜੀ ਦੇ ਵਿੱਚ ਤੁਹਾਨੂੰ ਲੱਗਦਾ ਵੀ ਟੈਨਿੰਗ ਹੋ ਗਈ, ਦਿੱਕਤ ਆ ਗਈ, ਕਾਲਸ ਚੜ੍ਹ ਗਈ, ਤੁਸੀਂ ਇਹਨੂੰ ਲਾ ਦਿਓ। ਸਾਡੇ ਹੱਥ ਵੈਸੇ ਹੀ ਕਾਲੇ ਰਹਿੰਦੇ ਆ ਕਿਉਂਕਿ ਅਸੀਂ ਜ਼ਿਆਦਾਤਰ ਭੱਠੀ ਦੇ ਨੇੜੇ ਹੀ ਹੁੰਦੇ ਹਾਂ। ਫਿਰ ਵੀ ਦੇਖੋ ਕੋਸ਼ਿਸ਼ ਕਰ ਰਹੇ ਵੀ ਤੁਹਾਡਾ ਖਾਧੇ ਪੀਤੇ ਨੂੰ ਤੁਹਾਨੂੰ ਉਹਦੇ ਚੋਂ ਤਾਕਤ ਕੱਢ ਕੇ, ਉਹਦੇ ਚੋਂ ਪੌਸ਼ਟਿਕ ਚੀਜ਼ਾਂ ਕੱਢ ਕੇ ਤੁਹਾਡੇ ਸਰੀਰ ਨੂੰ ਲਵਾ ਦੇਵੇ। ਜਦੋਂ ਉਦੋਂ ਬਾਅਦ ਵੀ ਉਹ ਫੇਲ ਹੋ ਜਾਵੇ, ਉੱਥੇ ਤੱਕ ਉਹ ਨਾ ਆਪਦੀ ਕ੍ਰੈਡੀਬਿਲਟੀ ਪ੍ਰੂਵ ਕਰ ਸਕੇ, ਫਿਰ ਕੀ ਹੁੰਦਾ, ਥੋੜ੍ਹਾ ਬਹੁਤ ਕਣ ਤੁਹਾਡੀ ਅੰਤੜੀਆਂ ਦੇ ਵਿੱਚ ਫਸਣਾ ਸ਼ੁਰੂ ਹੋ ਜਾਂਦਾ। ਤਾਂ ਅਸੀਂ ਉਹਨਾਂ ਲੋਕਾਂ ਨੂੰ ਕੁਛ ਨਹੀਂ ਦਿੱਤਾ, ਅਸੀਂ ਸਿਰਫ ਇਹ ਕਿਹਾ ਯਾਰ ਤੁਸੀਂ ਨਾ ਇੱਕ ਕੰਮ ਕਰੋ, ਮਹਾਰਾਜਾ ਸ਼ਾਹੀ ਸ਼ਰਬਤ ਸਵੇਰੇ ਸ਼ਾਮ ਪੀਣਾ ਸ਼ੁਰੂ ਕਰੋ। ਉਹਨਾਂ ਨੇ ਸਵੇਰੇ ਸ਼ਾਮ ਪੀਣਾ ਸ਼ੁਰੂ ਕੀਤਾ। ਉਹ ਕਹਿੰਦੇ ਜਿਹੜੀ ਅਸੀਂ ਖੁਰਾਕ ਖਾਂਦੇ ਸੀ ਉਹੀ ਲੱਗਦਾ ਸਾਨੂੰ ਜਿਵੇਂ ਭੁੱਖ ਵੀ ਵੱਧ ਗਈ ਹੁੰਦੀ ਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਅੱਜ ਮੇਰੇ ਨਾਲ ਇੱਕ ਵਾਰ ਮੁੜ ਤੋਂ ਮੌਜੂਦ ਨੇ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਗੱਲਾਂ ਕਰਕੇ, ਆਪਣੇ ਨੁਸਖਿਆਂ ਫਾਰਮੂਲਿਆਂ ਕਰਕੇ ਬਹੁਤ ਲੋਕਾਂ ਦਾ ਫਾਇਦਾ ਕਰਨ ਵਾਲੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਆਹ ਦੇਖੋ ਤੁਸੀਂ, ਅੱਜ ਉਹਨਾਂ ਨੇ ਇੱਕ ਬੜਾ ਖਾਸ ਟਮਾਟਰ ਰੱਖਿਆ ਹੈ ਔਰ ਨਾਲ ਹੀ ਉਹ ਚੀਨੀ ਰੱਖੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਜ ਇਸ ਤਰ੍ਹਾਂ ਦੀ ਇੱਕ ਮੈਡੀਸਨ ਪ੍ਰੋਪਰਟੀ ਉਹ ਤੁਹਾਡੇ ਨਾਲ ਬਣਾ ਕੇ ਦੇਣਗੇ ਕਿ ਜਿਹਦੇ ਨਾਲ ਤੁਹਾਡਾ ਰੰਗ ਹੈਗਾ ਜਿਹੜਾ ਟਮਾਟਰ ਵਾਂਗੂ ਲਾਲ ਹੋ ਸਕਦਾ ਹੈ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ haqeeqat tv punjabi ਤੇ।
ਸਤਿ ਸ਼੍ਰੀ ਅਕਾਲ ਜੀ ਫਰੂਕੀ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਫਰੂਕੀ ਜੀ ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ, ਕਿਉਂਕਿ ਤੁਹਾਡੇ ਚੈਨਲ ਰਾਹੀਂ ਇੱਕ ਮਾਧਿਅਮ ਰਾਹੀਂ ਜਿੰਨਾ ਆਪਣਾ ਪੰਜਾਬੀ ਭਾਈਚਾਰਾ ਉਹਨਾਂ ਤੱਕ ਇੱਕ ਸ਼ਬਦਾਂ ਦੇ ਜਿਹੜੇ ਸਾਡੇ ਮਤਲਬ ਮੈਸੇਜ ਨੇ, ਜਿਹੜੇ ਅਸੀਂ ਸ਼ਬਦਾਂ ਰਾਹੀਂ ਸਮਝਾ ਰਹੇ ਹਾਂ, ਜਿਹੜੇ ਸਾਡੇ ਇਮੋਸ਼ਨਸ ਨੇ ਜਾਂ ਜਿਹੜੇ ਸਾਡੇ ਕਿੱਤੇ ਪ੍ਰਤੀ ਅਸੀਂ ਆਪਦੀ ਇਮਾਨਦਾਰੀ ਦਿਖਾ ਰਹੇ ਹਾਂ, ਉਹਨੂੰ ਪਹੁੰਚਾਉਣ ਦਾ ਬੜਾ ਸੋਹਣਾ ਜ਼ਰੀਆ ਵਾ। ਸੋ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਹਕੀਕਤ ਟੀਵੀ ਨੂੰ, ਜਿੰਨੇ ਵੀ ਲੋਕ ਦੇਖਦੇ ਨੇ ਤੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਦਿਲੋਂ ਅਸੀਂ ਸ਼ੁਕਰਾਨਾ ਕਰਦੇ ਹਾਂ।
ਅੱਛਾ ਯੋਧਾ ਜੀ, ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਜਿਹੜਾ ਰੰਗ ਹੈਗਾ ਟਮਾਟਰ ਵਾਂਗੂ ਲਾਲ ਹੋ ਸਕਦਾ ਹੈ, ਬਸ ਟਮਾਟਰ ਦਾ ਇਸਤੇਮਾਲ ਕਰਨ ਦਾ ਢੰਗ ਤੁਸੀਂ ਦੱਸਣਾ ਹੈ। ਇਸ ਤੋਂ ਪਹਿਲਾਂ ਕਿ ਅਸੀਂ ਇਹ ਗੱਲ ਸ਼ੁਰੂ ਕਰੀਏ, ਪਹਿਲਾਂ ਸਾਨੂੰ ਇਹ ਦੱਸੋ ਵੀ ਇਸ ਵੇਲੇ ਜਿਹੜੇ ਹਾਲਾਤ ਹੈਗੇ ਨੇ ਚਮੜੀ ਦੇ, ਸਕਿਨ ਦੇ, ਕਿਸੇ ਦੇ ਰੈਸ਼ਿਜ਼ ਹੋਈ ਜਾਂਦੀਆਂ ਨੇ, ਪਿੰਪਲ ਹੋਈ ਜਾਂਦੇ ਨੇ, ਤੁਹਾਡੇ ਤਾਂ ਇੱਕ ਵੀ ਫਿੰਸੀ ਨਾ ਫੌੜਾ ਤੁਹਾਡੇ ਮੂੰਹ ਤੇ ਦਿਖਦਾ ਨਹੀਂ। ਤੁਹਾਡਾ ਰਾਜ਼ ਤੁਸੀਂ ਦੱਸ ਰਹੇ ਸੀ ਵੀ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਦਾ ਇਸਤੇਮਾਲ ਕਰਨਾ। ਅੱਛਾ, ਇਹ ਵੀ ਤੁਹਾਡੇ ਕੋਲੋਂ ਪੁੱਛਾਂਗੇ, ਪਹਿਲਾਂ ਸਾਨੂੰ ਇਹ ਦੱਸੋ ਵੀ ਚਮੜੀ ਵਾਲੇ ਮਾਮਲਿਆਂ ਦੇ ਵਿੱਚ ਲੀਵਰ ਦਾ ਵੀ ਕੋਈ ਰੋਲ ਹੈ? ਤੁਸੀਂ ਦੱਸ ਰਹੇ ਸੀ, ਇੱਕ ਭੈਣ ਸਾਡੀ ਇੱਥੇ ਬੈਠੀ ਸੀ, ਤੁਸੀਂ ਕਹਿ ਰਹੇ ਸੀ ਜੀ ਤੁਹਾਡਾ ਲੀਵਰ ਕਰਕੇ ਤੁਹਾਨੂੰ ਇਹ ਪ੍ਰੋਬਲਮ ਹੈਗੀ ਹੈ।
ਬਿਲਕੁਲ ਬਿਲਕੁਲ ਫਰੂਕੀ ਜੀ, ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਅੱਗੇ ਵੀ ਇੱਕ ਗੱਲ ਕਹਿੰਦੇ ਹੁੰਦੇ ਵੀ ਅੱਸੀ ਪਰਸੈਂਟ ਰੋਗ ਦੇਖੋ ਤੁਹਾਡੇ ਪੇਟ ਤੋਂ ਨੇ। ਹੁਣ ਜਦੋਂ ਪੇਟ ਤੁਹਾਡੇ ਪਚਣੀ ਨਹੀਂ ਰੋਟੀ, ਰੋਟੀ ਖਾ ਲਈ ਉਹੀ ਪੁਰਾਣੀ ਪਈ ਆ, ਦੋ ਦਿਨ ਹੋ ਗਏ ਉਹੀ ਢਕਾਰ ਆਈ ਜਾਂਦੇ, ਉਹਦੀ ਗੈਸ ਬਣੀ ਜਾਂਦੀ ਆ, ਤਾਂ ਤੁਸੀਂ ਇੱਕ ਗੱਲ ਸਮਝ ਕੇ ਦੇਖੋ ਵੀ ਤੁਸੀਂ ਤਾਂ ਰਾਤ ਨੂੰ ਆਰਾਮ ਨਾਲ ਸੌਂ ਗਏ, ਜਿਹੜਾ ਲੀਵਰ ਆ ਉਹ ਤਾਂ ਹਜੇ ਵੀ ਲੇਬਰ ਕਰੀ ਜਾਂਦਾ, ਉਹ ਤਾਂ ਹਜੇ ਵੀ ਆਪਦਾ ਬਾਈਲ ਜੂਸ ਬਣਾਈ ਜਾਂਦਾ, ਗੋਲ ਬਲੈਡਰ ਦਾ ਜ਼ੋਰ ਲੱਗੀ ਜਾਂਦਾ, ਅੰਤੜੀਆਂ ਦਾ ਜ਼ੋਰ ਲੱਗੀ ਜਾਂਦਾ, ਉਹਦਾ ਤਾਂ ਹਜੇ ਤੱਕ ਸਵੇਰ ਤੋਂ ਲੈ ਕੇ ਰਾਤ ਤੱਕ ਸਿਰਫ ਪਸੀਨਾ ਹੀ ਨਹੀਂ ਨਿਕਲਿਆ, ਨਹੀਂ ਤਾਂ ਅਦਰਵਾਈਜ਼ ਜ਼ੋਰ ਤਾਂ ਉਹਦਾ ਪੂਰਾ ਲੱਗਿਆ ਹੋਇਆ। ਹੁਣ ਜਦੋਂ ਤੁਸੀਂ ਕਿਸੇ ਅੰਗ ਦਾ ਇੰਨਾ ਕੁ ਜ਼ਿਆਦਾ ਓਵਰ ਯੂਜ਼ ਕਰਾਓਗੇ ਤਾਂ ਜਦੋਂ ਉਹ ਫੇਰ ਵੀ ਦੇਖੋ ਕੋਸ਼ਿਸ਼ ਕਰ ਰਿਹਾ ਵੀ ਤੁਹਾਡਾ ਖਾਧੇ ਪੀਤੇ ਨੂੰ ਤੁਹਾਨੂੰ ਉਹਦੇ 'ਚੋਂ ਤਾਕਤ ਕੱਢ ਕੇ, ਉਹਦੇ 'ਚੋਂ ਪੌਸ਼ਟਿਕ ਚੀਜ਼ਾਂ ਕੱਢ ਕੇ ਤੁਹਾਡੇ ਸਰੀਰ ਨੂੰ ਲਵਾ ਦੇਵੇ, ਜਦੋਂ ਉਦੋਂ ਬਾਅਦ ਵੀ ਉਹ ਫੇਲ ਹੋ ਜਾਵੇ, ਉੱਥੇ ਤੱਕ ਉਹ ਨਾ ਆਪਦੀ ਕ੍ਰੈਡੀਬਿਲਟੀ ਪ੍ਰੂਵ ਕਰ ਸਕੇ, ਫੇਰ ਕੀ ਹੁੰਦਾ, ਥੋੜ੍ਹਾ ਬਹੁਤ ਕਣ ਤੁਹਾਡੀ ਅੰਤੜੀਆਂ ਦੇ ਵਿੱਚ ਫਸਣਾ ਸ਼ੁਰੂ ਹੋ ਜਾਂਦਾ।
ਹੂੰ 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 ਓਕੇ।
ਜਦੋਂ ਆ ਜਿਹੜਾ ਅੰਨ ਤੁਸੀਂ ਖਾਧਾ ਸੀ ਉਹਦਾ ਜਿਹੜਾ ਗੰਦਾ ਮਲ ਆ ਉਹ ਤੁਹਾਡੀ ਅੰਤੜੀਆਂ ਦੇ ਵਿੱਚ, ਵੱਡੀ ਅੰਤੜੀ ਦੇ ਵਿੱਚ ਜਿਹੜੀ ਹੇਠਾਂ ਨੂੰ ਆਉਂਦੀ ਆ, ਜਦੋਂ ਉੱਥੇ ਖੜਾ ਹੋਣ ਰਹਿਣ ਲੱਗ ਜਾਂਦਾ, ਫਿਰ ਉਦੋਂ ਬਾਅਦ ਤੁਸੀਂ ਸਾਡਾ ਕੋਈ ਨੁਕਤਾ ਵਰਤ ਲਿਆ ਜੀ, ਅਮਰੂਦ ਖਾ ਲਏ, ਤੁਹਾਨੂੰ ਅਸੀਂ ਕਿਹਾ ਪਪੀਤਾ ਖਾ ਲਓ, ਤੁਹਾਨੂੰ ਅਸੀਂ ਕਿਹਾ ਕੋਧਰੇ ਦੀ ਰੋਟੀ ਖਾ ਲਓ, ਤੁਹਾਨੂੰ ਅਸੀਂ ਕਿਹਾ ਬਾਜਰੇ ਦੀ ਰੋਟੀ ਖਾ ਲਓ, ਤੁਹਾਨੂੰ ਅਸੀਂ ਕਿਹਾ ਸਲਾਦ ਖਾ ਲਓ, ਨੁਕਤਾ ਤਾਂ ਵਰਤ ਲਿਆ, ਫਾਇਦਾ ਵੀ ਹੋ ਗਿਆ, ਪੇਟ ਵੀ ਸਾਫ਼ ਹੋ ਗਿਆ।
ਠੀਕ।
ਹੁਣ ਇੱਕ ਛੋਟਾ ਜਿਹਾ ਉਦਾਹਰਣ ਆ ਵੀ ਉਹ ਜਿਹੜਾ ਮਲ ਉੱਥੇ ਪਿਆ ਸੀ ਉਹ ਜਦੋਂ ਹਟਿਆ ਤੇ ਥੱਲੇ ਜਿਹੜੀ ਮਿਊਕਸ ਦੀ ਲੇਅਰ ਸੀ ਉਹ ਵੀ ਨਾਲ ਹੀ ਆ ਗਈ, ਤਾਂ ਪੋਟੀ ਦੇ ਵਿੱਚ ਆਪਾਂ ਨੂੰ ਝੱਗ ਆ ਗਈ। ਜਦੋਂ ਪੋਟੀ ਦੇ ਵਿੱਚ ਝੱਗ ਆ ਗਈ, ਅਸੀਂ ਇਸ ਤਰ੍ਹਾਂ ਦੇ ਪ੍ਰੈਕਟੀਕਲ ਐਕਸਪੈਰੀਮੈਂਟਸ ਦੇਖੇ ਆ, ਇਸ ਤਰ੍ਹਾਂ ਦੇ ਪ੍ਰੈਕਟੀਕਲ ਕੁਦਰਤ ਦੇ ਆਪਾਂ ਕਹਿ ਸਕਦੇ ਹਾਂ ਵੀ ਨਤੀਜੇ ਦੇਖੇ ਨੇ ਵੀ ਜਿਸ ਇਨਸਾਨ ਦਾ ਵਜ਼ਨ ਸੀਗਾ ਇੱਕ ਕੁਇੰਟਲ ਵੀਹ ਕਿਲੋ, ਵਿਦਇਨ ਦੋ ਮਹੀਨੇ ਦੇ ਵਿੱਚ, ਸੱਠ ਦਿਨਾਂ ਦੇ ਵਿੱਚ ਦੇਖਦੇ ਦੇਖਦੇ ਉਹ ਬੰਦੇ ਦਾ ਵਜ਼ਨ ਅੱਸੀ ਕਿਲੋ ਤੇ ਆ ਗਿਆ।
ਹੂੰ
ਤੇ ਉਹ ਜਿਹੜਾ ਬੰਦੇ ਨੂੰ ਆਪਾਂ ਦੇਖ ਕੇ ਕਹਿੰਦੇ ਸੀ ਯਾਰ ਬਾਈ ਜੀ ਦਾ ਸਰੀਰ ਬੜਾ ਸੋਹਣਾ, ਬਾਈ ਜੀ ਦਾ ਸਰੀਰ ਬੜਾ ਤਕੜਾ, ਤੇ ਉਹ ਦੋ ਮਹੀਨੇ ਦੇ ਵਿੱਚ ਵਿੱਚ ਜਮਾਂ ਹੀ ਐਂ ਹੋ ਗਿਆ ਜਿਵੇਂ ਪਤਾ ਨਹੀਂ ਖਾਣੀ ਖਾਣ ਨੂੰ ਕੁਛ ਮਿਲਦਾ ਨਾ ਹੋਵੇ ਜਾਂ ਗਰੀਬੀ ਇੰਨੀ ਹੋਵੇ ਬੰਦੇ ਦੇ ਉੱਤੇ।
ਹੂੰ ਹੂੰ
ਉਹਦਾ ਕਾਰਨ ਕੀ ਹੈ? ਜਦੋਂ ਤੁਹਾਡਾ ਪੇਟ ਸਾਫ਼ ਨਹੀਂ ਹੋ ਰਿਹਾ।
ਇਹ ਪੇਟ ਦੀ ਗੱਲ ਤਾਂ ਠੀਕ ਹੈ, ਤੁਸੀਂ ਤਾਂ ਕਹਿ ਰਹੇ ਵੀ ਜਿਹੜਾ ਤੁਹਾਡਾ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ ਉਹ ਸ਼ੂਗਰ ਵਾਲੇ ਬੰਦੇ ਵੀ ਠੀਕ ਹੋਈ ਜਾਂਦੇ ਨੇ, S G O T, S G P T ਜਿਨ੍ਹਾਂ ਦੀ ਵਧੀ ਹੋਈ ਹੈ ਉਹਨਾਂ ਨੇ ਤਾਂ ਚਲੋ ਠੀਕ ਹੋਣਾ ਹੀ ਹੈ, ਅਤੇ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਤੁਸੀਂ ਕਹਿ ਰਹੇ ਸੀ।
ਹਾਂਜੀ
ਪ੍ਰੋਬਲਮ ਕਿਸੇ ਨੂੰ ਅਸੀਂ ਕਹਿ ਲਈਏ ਕਿ ਲੀਵਰ ਦੀ ਸੀ, ਉਹ ਕਹਿੰਦੇ ਜੀ ਸਾਡੀ ਸਕਿਨ ਠੀਕ ਹੋ ਗਈ। ਕਿਸੇ ਦੀ ਅਸੀਂ ਕਹਿ ਲਈਏ ਕਿ ਪ੍ਰੋਬਲਮ ਉਹਨੂੰ ਲੀਵਰ 'ਚ ਲੱਗੀ ਅਤੇ ਉਹਨੇ ਪੀਤਾ, ਉਸ ਤੋਂ ਬਾਅਦ ਉਹ ਕਹਿੰਦਾ ਜੀ ਮੇਰੀ ਆਈ ਸਾਈਡ ਨੂੰ ਵੀ ਫਰਕ ਪੈ ਗਿਆ, ਮੇਰੀ ਸਕਿਨ ਨੂੰ ਵੀ ਫਰਕ ਪੈ ਗਿਆ, ਮੇਰੇ ਪੇਟ ਨੂੰ ਵੀ। ਇਸ ਤਰ੍ਹਾਂ ਦਾ ਕੀ ਚੀਜ਼ ਹੈ ਜੀ ਇਹਦੇ 'ਚ?
ਫਰੂਕੀ ਜੀ, ਸ਼ੂਗਰ ਵਾਲੇ ਬੰਦੇ ਨੂੰ ਨਾ ਹਮੇਸ਼ਾ ਲੋਕ ਕਹਿੰਦੇ ਵੀ ਕੇਲਾ ਨਹੀਂ ਖਾਣਾ ਕਿਉਂਕਿ ਉਹ ਮਿੱਠਾ ਹੁੰਦਾ।
ਹੂੰ ਹਾਂਜੀ।
ਤੇ ਮੈਂ ਇੱਕ ਗੱਲ ਕਹਿੰਦਾ ਹੁੰਦਾ, ਤੁਸੀਂ ਜੇ ਚਾਕਲੇਟ ਖਾਣ ਦਾ ਜੀ ਆ ਨਾ, ਜਿਹਨੂੰ ਸ਼ੂਗਰ ਆ, ਉਹ ਕੇਲਾ ਖਾ ਕੇ ਦੇਖੇ।
ਅੱਛਾ।
ਕੇਲੇ ਦੇ ਵਿੱਚ ਤਾਕਤ ਆ, ਉਹ 'ਚ ਫਾਈਬਰ ਬਹੁਤ ਜ਼ਿਆਦਾ।
ਹੂੰ
ਜਿਹੜੀ ਉਹਦੀ ਫਾਈਬਰ ਆ ਉਹ ਤੁਹਾਡੇ ਬਲੱਡ ਸਟਰੀਮ ਦੇ ਵਿੱਚ ਜਿਹੜੀ ਡਾਇਰੈਕਟ ਗਲੂਕੋਸ ਆ ਉਹਨੂੰ ਇਨਸਰਟ ਨਹੀਂ ਹੋਣ ਦਿੰਦੀ, ਉਹਨੂੰ ਪਹਿਲਾਂ ਹੀ ਰੋਕ ਲੈਂਦੀ ਆ, ਤਾਂ ਉਹ ਸਲੋ ਰਿਲੀਜ਼ਿੰਗ ਸ਼ੂਗਰ ਬਣ ਜਾਂਦੀ ਆ। ਜਦੋਂ ਆਪਾਂ ਖਾਂਦੇ ਚਾਕਲੇਟ ਖਾ ਲਈ, ਕਣਕ ਖਾ ਲਈ, ਇਹਨਾਂ ਦੇ ਵਿੱਚ ਦਿੱਕਤ ਕੀ ਆ? ਫਾਈਬਰ ਦੀ ਮਾਤਰਾ ਬਹੁਤ ਘੱਟ ਆ ਤੇ ਜਿਹੜੀ ਉਹਦੀ ਗਲੂਕੋਸ ਉਹ 'ਚੋਂ ਡਿਵੈਲਪ ਹੁੰਦਾ ਉਹ ਡਾਇਰੈਕਟ ਤੁਹਾਡੀ ਬਲੱਡ ਸਟਰੀਮ 'ਚ ਚਲਾ ਗਿਆ। ਜਦੋਂ ਡਾਇਰੈਕਟ ਤੁਹਾਡੀ ਬਲੱਡ ਸਟਰੀਮ 'ਚ ਸ਼ੂਗਰ ਚਲੀ ਗਈ ਤਾਂ ਪੈਨਕ੍ਰੀਆਸ ਦਾ ਹੋਰ ਜ਼ੋਰ ਲੱਗਣਾ, ਉਹ ਇਨਸੂਲਿਨ ਬਣਾਉਣਾ, ਇਨਸੂਲਿਨ ਬਣਾ ਕੇ ਉਹਨੂੰ ਮੈਨੇਜ ਕਰਨ ਦੀ ਕੋਸ਼ਿਸ਼ ਕਰਨੀ ਆ ਵੀ ਜਿਹੜੀ ਸ਼ੂਗਰ ਆ ਮੈਂ ਉਹਦੀ ਖਪਤ ਕਰਕੇ ਸਰੀਰ ਨੂੰ, ਦਿਮਾਗ ਨੂੰ, ਅੱਖਾਂ ਨੂੰ, ਕੰਨਾਂ ਨੂੰ, ਜੋੜਾਂ ਨੂੰ, ਹੱਡੀਆਂ ਨੂੰ, ਸਾਰੇ ਪਾਸੇ ਮੈਂ ਇਹਦੀ ਜਿਹੜੀ ਸਪਲਾਈ ਉਹ ਪੂਰੀ ਕਰ ਦਵਾਂ।
ਹੂੰ
ਪਰ ਤੁਸੀਂ ਖਾਈ ਇੰਨਾ ਜ਼ਿਆਦਾ ਲਿਆ ਵੀ ਡਾਇਰੈਕਟ ਸਪਲਾਈ ਇੰਨੀ ਕੁ ਜ਼ਿਆਦਾ ਵਾ।
ਹੂੰ
ਮੈਂ ਜੇ ਛੋਟੀ ਜਿਹੀ ਗੱਲ ਦੱਸਾਂ, ਪੁਰਾਣੇ ਟਾਈਮ ਦੀ ਜੇ ਆਪਾਂ ਗੱਲ ਕਰੀਏ ਤਾਂ ਮੈਨੂੰ ਚੰਗੀ ਤਰ੍ਹਾਂ ਯਾਦ ਆ ਜਿਹੜੀਆਂ ਦਾਦੀਆਂ ਨਾਨੀਆਂ ਹੁੰਦੀਆਂ ਸੀ ਉਹ ਛੋਟੇ ਛੋਟੇ ਜਵਾਕਾਂ ਨੂੰ ਦਰਜਨ ਦਰਜਨ ਕੇਲੇ ਖਵਾ ਦਿੰਦੀਆਂ ਸੀਗੀਆਂ।
ਹੂੰ
ਉਹਦਾ ਕਾਰਨ ਕੀ ਸੀਗਾ? ਕਿਉਂਕਿ ਉਹ ਸਲੋਲੀ ਸਲੋਲੀ ਬੱਚੇ ਨੂੰ ਗਲੂਕੋਜ਼ ਦੀ ਮਾਤਰਾ ਦੇਈ ਜਾ ਰਹੇ, ਨਾਲ ਫਾਈਬਰ ਆ, ਪੇਟ ਵਧੀਆ ਰਹਿਣਾ, ਆਂਤੜੀਆਂ ਵਧੀਆ ਰਹਿਣੀਆਂ, ਲਿਵਰ ਵਧੀਆ ਰਹਿਣਾ।
ਹੂੰ
ਹੁਣ ਇਹੀ ਚੀਜ਼ ਸੇਮ ਗੱਲ ਆ ਜਾਂਦੀ ਹੈ ਜਦੋਂ ਤੁਹਾਡੀ ਆਂਤੜੀ ਦੇ ਵਿੱਚ ਮਲ ਪਿਆ ਵਾ, ਤੁਹਾਡੇ ਉਹ ਮਲ ਨੂੰ ਪਚਾਉਣ ਵਾਸਤੇ ਲੀਵਰ ਦਾ ਜ਼ੋਰ ਲੱਗੀ ਜਾਂਦਾ, ਉਹਦੇ ਨਾਲ ਸਰੀਰ ਨੂੰ ਇਨਸੂਲਿਨ ਦੀ ਵੀ ਮਾਤਰਾ ਚਾਹੀਦੀ ਹੈ, ਜਿਹਦੇ ਕਰਕੇ ਪੈਨਕ੍ਰੀਅਸ ਦਾ ਜ਼ੋਰ ਲੱਗੀ ਜਾਂਦਾ।
ਹੂੰ ਜੀ।
ਜਦੋਂ ਤੁਹਾਡੇ ਪੈਨਕ੍ਰੀਆ ਦਾ ਜ਼ੋਰ ਲੱਗ ਰਿਹਾ, ਲੀਵਰ ਦਾ ਜ਼ੋਰ ਲੱਗ ਰਿਹਾ, ਕਿਡਨੀ ਦਾ ਜ਼ੋਰ ਲੱਗ ਰਿਹਾ, ਗੋਲ ਬਲੈਡਰ ਦਾ ਜ਼ੋਰ ਲੱਗ ਰਿਹਾ, ਤੁਹਾਡੀ ਖੋਪੜੀ ਮਾਂਜਤੀ ਉਹਨੇ ਸਾਰੇ ਚਲਾਉਣ ਦੇ ਪਿੱਛੇ, ਤੇ ਫਿਰ ਬੰਦਾ ਕਹਿੰਦਾ ਜੀ ਮੈਨੂੰ ਸਮਝ ਨਹੀਂ ਲੱਗੀ ਵੀ ਮੈਨੂੰ ਸ਼ੂਗਰ ਕਿਹੜੀ ਗੱਲੋਂ ਹੋ ਗਈ।
ਸ਼ੂਗਰ ਕਿਹੜੀ ਗੱਲ?
ਬੰਦਾ ਕਹਿੰਦਾ ਮੈਨੂੰ ਸਮਝ ਨਹੀਂ ਲੱਗੀ ਮੈਨੂੰ ਕੋਲੈਸਟਰੋਲ ਕਿਹੜੀ ਗੱਲੋਂ ਹੋ ਗਿਆ, ਮੈਨੂੰ ਸਮਝ ਨਹੀਂ ਲੱਗੀ ਮੇਰੇ ਗਿੱਟੇ ਗੋਡੇ ਕਾਹਤੋਂ ਦੁਖਦੇ, ਤੇ ਰਾਤ ਨੂੰ ਜਿਹੜਾ ਪੈਗ ਲਾਇਆ ਸੀ ਉਹਦਾ ਜਵਾਬ ਕਿਹਦੇ ਕੋਲੇ ਆ? ਤੁਸੀਂ ਬਹੁਤ ਸਾਰੇ ਲੋਕਾਂ 'ਚ ਇਹ ਚੀਜ਼ ਦੇਖੋਗੇ, ਜਿਹੜੇ ਲੋਕ ਰਾਤ ਨੂੰ ਦਾਰੂ ਪੀਂਦੇ ਆ ਉਹਨਾਂ ਦੇ ਵਿੱਚ ਅਕਸਰ ਇਹ ਚੀਜ਼ ਹੁੰਦਾ ਵੀ ਜੇ ਦਾਰੂ ਰਾਤ ਨੂੰ ਪੀ ਲਈ, ਦੋ ਚਾਰ ਪੈਗ ਵੱਧ ਲਾ ਲਏ, ਸਵੇਰੇ ਉੱਠ ਕੇ ਉਹਨਾਂ ਦਾ ਗਿੱਟਾ ਜ਼ਮੀਨ 'ਤੇ ਨਹੀਂ ਲੱਗਦਾ।
ਹੂੰ
ਜਦੋਂ ਗਿੱਟਾ ਜ਼ਮੀਨ 'ਤੇ ਲੱਗਦਾ ਨਾਲ ਹੀ ਹੌਲੀ ਹੌਲੀ ਰੈਲਾ ਹੁੰਦਾ, ਜਿਵੇਂ ਜਿਵੇਂ ਰੈਲਾ ਹੁੰਦਾ ਉਵੇਂ ਉਵੇਂ ਜਾ ਕੇ ਹੁਣ ਦਿੱਕਤ ਸੋਲਵ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਉਹਦੇ ਪਿੱਛੇ ਕਾਰਨ ਕੀ? ਇਨਫਲੇਮੇਸ਼ਨ। ਇਨਫਲੇਮੇਸ਼ਨ ਬੋਲੇ ਤੋਂ ਹੋ ਗਿਆ ਸੋਜਿਸ਼।
ਹੂੰ
ਸੋਜਿਸ਼ ਹੁਣ ਤੁਹਾਡੇ ਆਪਾਂ ਫਰਜ਼ ਇੱਕ ਉਦਾਹਰਨ ਦੇ ਤੌਰ 'ਤੇ ਕਹਿੰਦੇ, ਮੇਰੇ ਇੱਥੇ ਕਿਸੇ ਨੇ ਘਸੁੰਨ ਮਾਰਤਾ ਜੀ, ਇੱਥੇ ਸੋਜਿਸ਼ ਆ ਗਈ।
ਹੂੰ
ਹੁਣ ਮੈਂ ਜਦੋਂ ਰੋਟੀ ਖਾਣੀ ਆ ਤਾਂ ਰੋਟੀ ਜਦੋਂ ਇੱਥੋਂ ਨੀਚੇ ਉਤਰਨੀ ਆ, ਨਹੀਂ ਹੁਣ ਤਾਂ ਮੈਂ ਐਂ ਜਾਂਦੀ ਹੈ ਰੋਟੀ ਥੱਲੇ, ਪਰ ਜਦੋਂ ਇੱਥੇ ਸੋਜਿਸ਼ ਆ ਤਾਂ ਉਹ ਦੁਖੂਗਾ।
ਠੀਕ ਹੈ।
ਸੇਮ ਚੀਜ਼ ਆ, ਤੁਹਾਡਾ ਈ ਐਸ ਆਰ ਵੱਧਦਾ, ਬਾਡੀ ਦੇ ਵਿੱਚ ਇਨਫਲੇਮੇਸ਼ਨ ਆ, ਤੁਹਾਡੇ ਪੈਰਾਂ ਦੇ ਉੱਤੇ ਸੋਜ ਆਉਂਦੀ ਆ, ਤੁਹਾਡੇ ਲਿਵਰ ਦੀ ਇਨਫਲੇਮੇਸ਼ਨ ਆ। ਅਸੀਂ ਲੋਕਾਂ ਨੂੰ ਸ਼ੂਗਰ ਵਾਲੇ ਹੋ ਗਏ, ਜਿਨ੍ਹਾਂ ਦੇ ਸਰੀਰ ਦੇ ਉੱਤੇ ਸੋਜ ਸੀਗੀ, ਸੀ ਰਿਐਕਟਿਵ ਪ੍ਰੋਟੀਨ ਵਾਲੀਆਂ ਦਿੱਕਤਾਂ ਸੀਗੀਆਂ, ਈ ਐਸ ਆਰ ਦੀ ਦਿੱਕਤ ਸੀਗੀ, ਵਿਟਾਮਿਨਸ ਦੀ ਖਪਤ ਸਰੀਰ ਨੂੰ, ਤੁਸੀਂ ਸਾਰੇ ਮਲਟੀਵਿਟਾਮਿਨ ਦੇ ਰਹੇ ਹੋ ਪਰ ਉਹ ਖਪਤ ਨਹੀਂ ਹੋ ਰਹੇ। ਡਾਇਬਟੀਜ਼ ਦੀ ਦਵਾਈ ਖਾਂਦੇ ਨੂੰ ਤੁਹਾਨੂੰ ਪੰਜ ਸਾਲ ਹੋ ਗਏ ਪਰ ਰਿਜ਼ਲਟ ਉੱਥੇ ਦੇ ਉੱਥੇ ਹੀ ਆ, ਡਾਇਬਟੀਜ਼ ਤੁਹਾਡੀ ਸਗੋਂ ਵਧੀ ਜਾ ਰਹੀ ਆ। ਡਾਕਟਰ ਕਹੀ ਜਾਂਦਾ ਵੀ ਪਹਿਲਾਂ ਇੰਨੇ ਐਮ ਜੀ ਚੱਲਦੀ ਸੀ, ਹੁਣ ਇਹਨੂੰ ਵਧਾ ਦਈਏ ਆਪਾਂ, ਪਲੱਸ ਦੇ ਵਿੱਚ ਜਾਈਏ। ਤਾਂ ਅਸੀਂ ਉਹਨਾਂ ਲੋਕਾਂ ਨੂੰ ਕੁਛ ਨਹੀਂ ਦਿੱਤਾ, ਅਸੀਂ ਸਿਰਫ ਇਹ ਕਿਹਾ ਯਾਰ ਤੁਸੀਂ ਨਾ ਇੱਕ ਕੰਮ ਕਰੋ, ਮਹਾਰਾਜਾ ਸ਼ਾਹੀ ਸ਼ਰਬਤ ਸਵੇਰੇ ਸ਼ਾਮ ਪੀਣਾ ਸ਼ੁਰੂ ਕਰੋ। ਉਹਨਾਂ ਨੇ ਸਵੇਰੇ ਸ਼ਾਮ ਪੀਣਾ ਸ਼ੁਰੂ ਕੀਤਾ। ਉਹ ਕਹਿੰਦੇ ਜਿਹੜੀ ਅਸੀਂ ਖੁਰਾਕ ਖਾਂਦੇ ਸੀ ਉਹੀ ਲੱਗਦਾ ਸਾਨੂੰ ਜਿਵੇਂ ਭੁੱਖ ਵੀ ਵੱਧ ਗਈ ਹੁੰਦੀ ਆ।
ਓਕੇ।
ਹੁਣ ਭੁੱਖ ਕਿਉਂ ਵੱਧ ਗਈ? ਕਿਉਂਕਿ ਕਿੱਥੇ ਤਾਂ ਸਰੀਰ ਦਾ ਪੁਰਾਣਾ ਬੇਹਾ ਖਾਣਾ ਪਚਾਉਣ 'ਚ ਲੱਗਿਆ ਹੋਇਆ ਸੀ ਤੇ ਕਿੱਥੇ ਉਹ ਬੇਹੇ ਖਾਣੇ ਨੂੰ ਉਹਨੇ ਪਹਿਲਾਂ ਕੱਢਿਆ ਮਲ ਰਾਹੀਂ। ਤੇ ਦੂਸਰੀ ਜਦੋਂ ਤੁਸੀਂ ਬੋਤਲ ਸ਼ੁਰੂ ਕੀਤੀ, ਨਾਲ ਦੀ ਨਾਲ ਤੁਹਾਨੂੰ ਅਹਿਸਾਸ ਹੋਇਆ ਵੀ ਭੁੱਖ ਵੀ ਲੱਗਦੀ ਆ, ਪਚਦਾ ਵੀ ਹੈ ਖਾਣਾ। ਤੁਹਾਨੂੰ ਭੁੱਖ ਜਿਹੜੀ ਲੱਗੀ ਆ, ਉਹ ਜਿਹੜਾ ਤੁਸੀਂ ਖਾਣਾ ਖਾਧਾ ਜਿਹੜਾ ਪਚ ਗਿਆ, ਪੋਟੀ ਆ ਗਈ, ਉਸ ਤੋਂ ਬਾਅਦ ਤੁਹਾਨੂੰ ਨੇਸਤੀ ਘਟ ਜਾਂਦੀ ਹੈ। ਜਦੋਂ ਨੇਸਤੀ ਘਟ ਜਾਂਦੀ ਹੈ ਤੁਹਾਡੀ ਅਲਰਟਨੈਸ ਵੱਧ ਜਾਂਦੀ ਹੈ। ਜਦੋਂ ਅਲਰਟਨੈਸ ਵੱਧ ਗਈ ਤੁਹਾਡੇ ਪੈਨਕ੍ਰੀਅਸ ਤੇ ਜ਼ੋਰ ਘਟ ਗਿਆ, ਤੁਹਾਡੇ ਯੂਰਿਕ ਐਸਿਡ ਤੇ ਜ਼ੋਰ ਘਟ ਗਿਆ, ਕੋਲੇਸਟ੍ਰੋਲ ਤੇ ਜ਼ੋਰ ਘਟ, ਬਣਾ ਤਾਂ ਇਹ ਸਾਰਾ ਕੁਝ ਲੀਵਰ ਰਿਹਾ। ਇਹ ਸਾਰੀ ਚੀਜ਼ਾਂ ਦੇ ਵਿੱਚ ਸਪਲਾਈ ਤਾਂ ਲੀਵਰ ਹੀ ਦੇ ਰਿਹਾ। ਬਟ ਜਦੋਂ ਤੁਸੀਂ ਉਹਦੀ ਖਿਆਲ ਮਾੜਾ ਜਿਹਾ ਰੱਖਣਾ ਸ਼ੁਰੂ ਕੀਤਾ, ਛੋਟਾ ਜਿਹਾ ਉਦਾਹਰਨ ਆਪਾਂ ਦਿੰਦੇ ਹਾਂ, ਕਿਸੇ ਬੰਦੇ ਨੂੰ ਪਿਸ਼ਾਬ ਪੀਲਾ ਆਉਂਦਾ ਹੋਵੇ, ਉਹਨੂੰ ਕਹੋ ਜੀ ਲੀਟਰ ਪਾਣੀ ਹੁਣੀ ਪੀ, ਉਹਨੂੰ ਇੱਕ ਲੀਟਰ ਪਾਣੀ ਹੁਣੀ ਪਿਓ, ਜੇ ਅਗਲਾ ਜਿਹੜਾ ਪਿਸ਼ਾਬ ਹੋਊਗਾ ਪਹਿਲਾਂ ਵਾਲੇ ਪਿਸ਼ਾਬ ਪੀਲਾ ਸੀਗਾ ਉਹ ਤੋਂ ਫਿੱਕਾ ਪਿਸ਼ਾਬ ਆਊਗਾ। ਉਹ ਕਹਿੰਦਾ ਜੀ ਹਜੇ ਵੀ ਹੈਗਾ ਪੀਲਾ ਪੀਲਾ, ਉਹਨੂੰ ਕੋਈ ਇੱਕ ਲੀਟਰ ਹੁਣੀ ਪਿਆਉਂਦੇ ਤੁਹਾਨੂੰ, ਬਿਠਾਓ, ਇੱਕ ਘੰਟੇ ਬਾਅਦ ਜਿਹੜਾ ਪਿਸ਼ਾਬ ਆਉਣਾ ਉਹ ਜਮੇ ਤੁਸੀਂ ਦੇਖੋ ਪਾਣੀ ਵਰਗਾ।
ਜੀ ਜੀ ਜੀ। ਹੂੰ ਤੇ ਫਿਰ ਇਹ ਇਹ ਮਹਾਰਾਜਾ ਸ਼ਾਹੀ ਸ਼ਰਬਤ ਪਿਲਾ ਕੇ ਚਿਹਰਾ ਕਿਵੇਂ ਗਲੋ ਕਰਨ ਲੱਗ ਜਾਂਦਾ ਜੀ?
ਫਰੂਕੀ ਜੀ,
ਜਾਂ ਫਿਰ ਜਿਹੜੇ ਪਿੰਪਲ ਨੇ, ਝੁਰੜੀਆਂ ਨੇ, ਅਸੀਂ ਕਹਿ ਲਈਏ ਕਿ ਫੌੜੇ, ਫਿੰਸੀਆਂ, ਦਾਗ ਧੱਬੇ, ਉਹ ਘਟਣੇ ਕਿਵੇਂ ਸ਼ੁਰੂ ਹੋ ਜਾਂਦੇ ਨੇ?
ਘਟਣੇ ਆਪ ਹੀ ਨੇ ਫਰੂਕੀ, ਜਦੋਂ ਸਰੀਰ ਦੇ ਵਿੱਚ ਮਲ ਪਿਆ ਰਹਿਣਾ, ਸਰੀਰ ਦਾ ਜ਼ੋਰ ਲੱਗੀ ਜਾਣਾ, ਲਿਵਰ ਡੈਮੇਜ ਹੋਈ ਜਾਣਾ, ਲਿਵਰ ਦੇ ਵਿੱਚ ਫੁਲਾਵਟ ਆਈ ਜਾਣੀ ਆ, ਤੇ ਕਿੱਥੇ ਤਾਂ ਤੁਹਾਡੇ ਸਰੀਰ ਦੇ ਵਿੱਚ ਤੁਸੀਂ ਖਾਧਾ, ਹੁਣ ਬੰਦਾ ਕਹਿੰਦਾ ਚੁਕੰਦਰ ਖਾਧਾ ਲਾਲੀ ਵਾਸਤੇ, ਚੁਕੰਦਰ ਖਾਧੀ ਤਾਂ ਪਚੀ ਨਹੀਂ ਹਜੇ ਤੱਕ, ਡਕਾਰ ਤਾਂ ਪਰਸੋਂ ਕਿਸੇ ਦੇ ਵਿਆਹ ਤੇ ਰਸਗੁੱਲੇ ਖਾਧੇ ਸੀ ਉਹਦੇ ਖੱਟੇ ਆਈ ਜਾਂਦੇ ਹਜੇ ਤੱਕ, ਖਾਧਾ ਮਿੱਠਾ ਸੀਗਾ ਡਕਾਰ ਖੱਟੇ ਆਈ ਜਾਂਦੇ, ਉਹਦਾ ਨਿਚੋੜ ਕੌਣ ਕੱਢੂਗਾ? ਆਪਾਂ ਕਹਿੰਦੇ ਜੀ ਅਸੀਂ ਚੁਕੰਦਰ ਅੱਜ ਖਾ ਲਈ, ਉਹਦਾ ਆਪਾਂ ਨੂੰ ਬੈਨੀਫਿਟ ਨਿਕਲ ਜੂਗਾ। ਸਭ ਤੋਂ ਵੱਡੀ ਅੱਜ ਦੇ ਸਮੇਂ ਦੇ ਵਿੱਚ ਮੈਂ ਕਹਿੰਦਾ ਜਿਹੜੀ ਗਰੀਬੀ ਆ ਉਹ ਇਹ ਆ ਵੀ ਚੰਗੇ ਖਾਸੇ ਅਮੀਰ ਬੰਦਿਆਂ ਨੂੰ ਪੋਟੀ ਨਹੀਂ ਆ ਰਹੀ। ਹੁਣ ਜਿਹਨੂੰ ਪੋਟੀ ਨਹੀਂ ਆ ਰਹੀ ਉਸ ਬੰਦੇ ਨੂੰ ਪੁੱਛ ਕੇ ਦੇਖੋ, ਲੋਕ ਕਹਿੰਦੇ ਕੋਈ ਗੱਲ ਨਹੀਂ ਯਾਰ ਪਿਸ਼ਾਬ ਘੰਟੇ ਬਾਅਦ ਆਜੂ, ਤੇ ਮੈਂ ਕਹਿੰਦਾ ਮੇਰੇ ਨਾਲ ਮਾੜਾ ਚੱਲੋ ਤਾਂ ਆਪਾਂ ਹਸਪਤਾਲ ਦਿਖਾ ਕੇ ਲਈ, ਜਿਹਨਾਂ ਨੂੰ ਦੋ ਦਿਨ ਹੋ ਗਏ ਪਿਸ਼ਾਬ ਨਹੀਂ ਆਇਆ ਤੇ ਅੱਜ ਉਹਨਾਂ ਦੇ ਪੈਨਕ੍ਰੀਆਸ ਦੀ, ਕਿਡਨੀਜ਼ ਦੀ ਕੀ ਕੰਡੀਸ਼ਨ ਆ ਗਈ ਜੀ। ਇਹ ਸਾਰੀਆਂ ਚੀਜ਼ਾਂ ਜਿਹੜੀ ਕੁਦਰਤ ਦੇ ਹੇਠਾਂ ਕੁਦਰਤ ਦੇ ਨਿਯਮ ਅਨੁਸਾਰ ਚੱਲਣੀਆਂ ਨੇ। ਔਰ ਮੈਂ ਇੱਕ ਗੱਲ ਬੜੀ ਸਪਸ਼ਟ ਕਹਿਣਾ, ਤੁਹਾਡੇ ਸਾਹਮਣੇ ਕਹਿਣਾ, ਤੁਸੀਂ ਵੀ ਇੱਥੇ ਹੋ, ਜਿਹੜੇ ਦੇਖ ਰਹੇ ਨੇ ਉਹ ਵੀ ਦੇਖ ਰਹੇ ਨੇ, ਵੀ ਮੈਨੂੰ ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀ ਤੁਸੀਂ ਮੇਰਾ ਸ਼ਰਬਤ ਪੀਓ ਤੇ ਠੀਕ ਹੋਵੋ। ਮੈਂ ਤੁਹਾਨੂੰ ਇਹ ਕਹਿਣਾ ਤੁਹਾਡੀ ਪੋਟੀ ਆਈ ਚੱਲੇ, ਤੁਸੀਂ ਚਾਹੇ ਹੁਣ ਅਨਾਨਾਸ ਖਾਓ, ਚਾਹੇ ਅਨਾਨਾਸ ਖਾ ਕੇ ਆਪਦੀ ਪੋਟੀ ਲਿਆਓ, ਚਾਹੇ ਤੁਸੀਂ ਖੀਰਾ ਖਾ ਕੇ ਪੋਟੀ ਲਿਆਓ, ਚਾਹੇ ਤੁਸੀਂ ਅਮਰੂਦ ਖਾ ਕੇ ਪੋਟੀ ਲਿਆਓ। ਜੇ ਮੈਨੂੰ ਇਹ ਹੋਵੇ ਸ਼ਰਬਤ ਹੋਵੇ ਫਿਰ ਤਾਂ ਮੈਂ ਗੱਲ ਹੀ ਨਿਬੜਦੀ ਕਰਾਂ, ਮੈਂ ਕਹਾਂ ਯਾਰ ਅਮਰੂਦ ਅਮਰਾਦ ਸਾਹਿਬ ਫੇਲ ਨੇ, ਤੁਸੀਂ ਸ਼ਰਬਤ ਪੀਓ।
ਹੁਣ ਮੈਂ ਤੁਹਾਨੂੰ ਪ੍ਰੈਕਟੀਕਲ ਇੱਕ ਗੱਲ ਦੱਸਦਾ, ਲੋਕਾਂ ਕਹਿੰਦੇ ਜੀ ਫੈਟੀ ਲੀਵਰ ਠੀਕ ਨਹੀਂ ਹੋ ਸਕਦਾ, ਲਿਵਰ ਸਰੋਸਿਸ ਵਰਗੀ ਕੰਡੀਸ਼ਨ ਠੀਕ ਨਹੀਂ ਹੋ ਸਕਦੀ। ਕਿਸੇ ਦੀ ਵੀ ਰਿਪੋਰਟ ਕਰਾ ਲਓ, ਗ੍ਰੇਡ ਟੂ ਫੈਟੀ ਲੀਵਰ ਆਉਂਦਾ ਹੀ ਆਉਂਦਾ, ਬਟ ਉਹ ਰਿਵਰਸ ਕਿਵੇਂ ਹੋ ਜਾਂਦੀ ਹੈ ਜੀ ਫਿਰ?
ਰਿਵਰਸ ਹੋ ਜਾਂਦੀ ਹੈ, ਹਾਲਾਤ ਤਾਂ ਇਹ ਨੇ ਸਾਡੇ ਤਾਂ ਇਹ ਬਣਿਆ ਹੁੰਦਾ ਵੀ ਇੱਕ ਵਾਰ ਫੈਟੀ ਲੀਵਰ ਹੋ ਗਿਆ, ਇੱਕ ਵਾਰ ਗ੍ਰੇਡ ਇੱਕ ਦੋ ਤਿੰਨ ਚਲਿਆ ਗਿਆ ਤੇ ਮੁੜ ਕੇ ਫਿਰ ਦਵਾਈ ਖਾਣੀਆਂ ਪੈਂਦੀਆਂ ਨੇ ਲਾਈਫ ਲੌਂਗ।
ਰਿਵਰਸ ਹੋ ਜਾਂਦੀ ਹੈ। ਅਸੀਂ ਡਾਇਬੀਟੀਜ਼ ਰਿਵਰਸ ਹੁੰਦੀ ਆਹ ਮਾੜਾ ਪੜ੍ਹਿਓ ਜੀ, ਆਹ ਪੜ੍ਹਿਓ, ਆਹ ਕਿੰਨਾ ਆ ਰਿਹਾ ਰਿਪੋਰਟ ਦੇ ਵਿੱਚ।
ਚਲੋ ਅਸੀਂ ਪ੍ਰਾਈਵੇਸੀ ਦਾ ਧਿਆਨ ਰੱਖਦੇ ਹੋਏ ਤੁਹਾਨੂੰ ਰਿਪੋਰਟ ਦੱਸਦੇ ਹਾਂ ਕਿ ਇਹ ਹੈਗਾ ਗ੍ਰੇਡ ਟੂ।
ਔਰ ਤੁਸੀਂ ਇਹ 'ਚ ਇਹ ਦੇਖ ਸਕਦੇ ਹੋ, ਚੌਵੀ ਸਾਲ ਦਾ ਮੁੰਡਾ, ਕੋਈ ਜ਼ਿਆਦਾ ਵੱਡੀ ਉਮਰ ਨਹੀਂ ਹੈਗੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ, ਚੌਵੀ ਸਾਲ ਦਾ ਜੀ।
ਇਹ ਬੱਚਾ ਸਾਡੇ ਕੋਲ ਕੈਨੇਡਾ ਤੋਂ ਆਇਆ ਸੀਗਾ।
ਹਾਂਜੀ, ਠੀਕ ਹੈ।
ਹੁਣ ਕਿੰਨਾ ਆ ਰਿਹਾ ਜੀ ਗ੍ਰੇਡ ਟੂ?
ਇਹਦਾ ਗ੍ਰੇਡ ਟੂ ਆ ਰਿਹਾ ਜੀ।
ਠੀਕ ਹੈ,
ਆਹ ਦੇਖੋ ਤੁਸੀਂ, ਅਸੀਂ ਦਿਖਾ ਵੀ ਦਿੰਦੇ ਹਾਂ ਤੁਹਾਨੂੰ, ਇਹ ਗ੍ਰੇਡ ਟੂ ਹੈਗਾ ਲੀਵਰ।
ਆਹ ਉੱਪਰ ਵਾਲਾ ਫੋਲਡ ਕਰ ਦੀ।
ਹਾਂਜੀ, ਕਿਉਂਕਿ ਅਸੀਂ ਪ੍ਰਾਈਵੇਸੀ ਦਾ ਹਮੇਸ਼ਾ ਧਿਆਨ ਰੱਖਦੇ ਹਾਂ ਜੀ।
ਬਿਲਕੁਲ ਬਿਲਕੁਲ ਠੀਕ ਹੈ ਜੀ। ਆਹ ਦਿਖਾ ਦਿਓ ਜੀ ਅਗਲਾ
ਤੇ ਇਹ ਵੀ ਉਸੇ ਥਾਂ ਦੇ ਉੱਤੋਂ ਡਾਇਗਨੋਸ ਹੋਇਆ ਹੋਇਆ, ਸੇਮ ਸਕੈਨ ਹੋਈ ਹੋਈ ਹੈ ਤੇ ਇਹਦੇ ਵਿੱਚ ਇੱਕ ਨੰਬਰ ਤੇ ਆ ਗਿਆ, ਯਾਨੀ ਕਿ ਗ੍ਰੇਡ ਵਨ ਦੇ ਵਿੱਚ ਆ ਗਿਆ।
ਸੇਮ ਸਕੈਨ। ਆਹ ਲਓ ਜੀ, ਹੁਣ ਇਹ ਜਿਹੜਾ ਸਾਡੇ ਕੋਲ ਲਾਸਟ ਸ਼ਰਬਤ ਇਹਨਾਂ ਦਾ ਚੱਲ ਕੇ ਹਟਿਆ, ਉਦੋਂ ਬਾਅਦ ਤੁਸੀਂ ਆਹ ਰਿਪੋਰਟ ਚੈੱਕ ਕਰ ਲਓ,
ਇਹਦੇ ਵਿੱਚ ਤਾਂ ਇੰਪ੍ਰੈਸ਼ਨ ਆਈ ਨਹੀਂ, ਕੋਈ ਦਿੱਤਾ ਨਹੀਂ, ਨਾ ਵਨ ਨਾ ਟੂ।
ਚੈੱਕ ਕਰ ਲਓ ਜੀ।
ਹਾਂਜੀ ਹਾਂ, ਸੋ ਦੇਖੋ ਤੁਸੀਂ ਗ੍ਰੇਡ ਤਿੰਨ, ਗ੍ਰੇਡ ਟੂ, ਗ੍ਰੇਡ ਵਨ, ਇਹ ਸਾਰਾ ਫਿਰ ਇਹਦੇ ਨਾਲ ਮਹਾਰਾਜਾ ਸ਼ਾਹੀ ਸ਼ਰਬਤ ਨਾਲ।
ਆਹ ਦੇਖੋ, ਸਿਰਫ ਮਹਾਰਾਜਾ ਸ਼ਾਹੀ ਸ਼ਰਬਤ ਦੇ ਰਿਜ਼ਲਟ ਨੇ ਜੀ। ਇੱਕ ਤੁਹਾਨੂੰ ਪ੍ਰੈਕਟੀਕਲ ਐਸ ਜੀ ਓ ਟੀ ਪੀ ਟੀ ਦਾ ਰਿਜ਼ਲਟ ਦਿਖਾਉਣਾ। ਆਹ ਤੁਸੀਂ ਇੱਕ ਵਾਰੀ ਰਿਪੋਰਟ ਪੜ੍ਹਿਓ ਤਾਂ ਜੀ।
ਇਹ ਹੈਗਾ S G O T, S G P T, S G O T ਹੈਗੇ ਇਕਵੰਜਾ ਔਰ ਐਸ ਜੀ ਪੀ ਟੀ ਹੈਗੇ ਨੇ ਨੱਬੇ।
S G O T ਹੈਗੀ ਇਕਵੰਜਾ
ਬੜੇ ਚੱਕੀ ਫਿਰਦਾ ਜੀ।
ਨੱਬੇ, ਠੀਕ ਹੈ, ਬੜੇ ਚੱਕੀ ਫਿਰਦੇ ਆ।
ਹਾਂਜੀ ਹਾਂ,
ਆਹ ਲਓ ਜੀ, ਆਹ ਉਹਨਾਂ ਦੀ ਬਾਅਦ ਦੀ ਰਿਪੋਰਟ ਆਈ
ਕਿਆ ਬਾਤ ਹੈ। ਇਹਦੇ ਵਿੱਚ ਹੈਗੇ ਐਸ ਜੀ ਓ ਟੀ ਅੜਤਾਲੀ ਤੇ ਛਿਹੱਤਰ, ਬੜਾ ਫਰਕ ਪੈ ਗਿਆ ਇੱਕ ਮਹੀਨੇ 'ਚ ਹੀ।
ਇੱਕ ਮਹੀਨੇ ਦੇ ਵਿੱਚ, ਔਰ ਇੱਕ ਮਹੀਨਾ ਵੀ ਪੂਰਾ ਨਹੀਂ ਹੋਇਆ ਹਜੇ।
ਹੂੰ ਹੂੰ ਹੂੰ
ਹੁਣ ਇਹਦੇ ਵਿੱਚ ਇਹ ਸਭ ਸਬੂਤ ਦਿਖਾਉਣ ਦਾ ਕਾਰਨ ਇਹ ਨਹੀਂ ਹੈਗਾ ਵੀ ਅਸੀਂ ਜੀ ਮਹਾਰਾਜਾ ਸ਼ਾਹੀ ਸ਼ਰਬਤ ਵੱਧ ਵੇਚਣਾ।
ਹੂੰ
ਇਹ ਸਭ ਚੀਜ਼ਾਂ ਦਿਖਾਉਣ ਦਾ ਕਾਰਨ ਇਹ ਹੈ ਵੀ ਭਾਈ ਜਿਹੜਾ ਤੁਹਾਡਾ ਢਿੱਡ ਆ ਜੋ ਸਾਫ਼ ਨਹੀਂ ਹੋ ਰਿਹਾ, ਉਹਨੂੰ ਥੋੜ੍ਹਾ ਜਿਹਾ ਸੀਰੀਅਸਲੀ ਲਓ, ਉਹਦੇ ਉੱਤੇ ਧਿਆਨ ਦੇਵੋ।
ਹੂੰ ਠੀਕ ਹੈ।
ਉਹਦਾ ਕਾਰਨ ਅੱਜ ਤੁਹਾਨੂੰ ਲੱਗਦਾ ਢਿੱਡ ਨਹੀਂ ਸਾਫ਼ ਹੋਇਆ, ਕੀ ਫਰਕ ਪੈ ਗਿਆ, ਕੱਲ੍ਹ ਨੂੰ ਢਿੱਡ ਸਾਫ਼ ਨਹੀਂ ਹੋਇਆ ਫਿਰ ਕੀ ਹੋ ਗਿਆ, ਪੋਟੀ ਕਰਨਗੇ ਥੋੜ੍ਹਾ ਜਿਹਾ ਮੀਂਗਣਾ ਵਰਗੀ ਪੋਟੀ ਆ ਗਿਆ, ਆਪਾਂ ਲੱਗਦਾ ਕੋਈ ਗੱਲ ਨਹੀਂ ਠੀਕ ਤਾਂ ਹੈ।
ਹੂੰ ਹੂੰ
ਤਾਂ ਮੇਰੀ ਗੱਲ ਨੋਟ ਕਰਿਓ, ਇਹੀ ਜਿਹੜੀ ਪੋਟੀ ਨਹੀਂ ਆ ਰਹੀ, ਇਹ ਅੱਗੇ ਜਾ ਕੇ ਤੁਹਾਡੇ ਚਮੜੀ ਦੇ ਰੋਗ, ਕੋਲੈਸਟਰੋਲ, ਯੂਰਿਕ ਐਸਿਡ, ਔਰ ਜਦੋਂ ਤੁਸੀਂ ਇਸ ਚੀਜ਼ ਦਾ ਧਿਆਨ ਨਹੀਂ ਦੋਗੇ ਤਾਂ ਅਸੀਂ ਬਹੁਤ ਸਾਰੇ ਲੋਕਾਂ ਦੇ ਵਿੱਚ ਦੇਖਿਆ ਹਾਰਟ ਪਲਪੀਟੇਸ਼ਨ, ਐਂਜ਼ਾਇਟੀ, ਡਿਪਰੈਸ਼ਨ ਵਰਗੇ ਕੇਸਿਸ ਇਹਦੇ ਵਿੱਚ ਹੀ ਡਿਵੈਲਪ ਹੋਈ ਜਾਂਦੇ ਆ।
ਠੀਕ ਹੈ। B P. ਹੂੰ ਓਕੇ,
ਕਿਉਂਕਿ ਤੁਸੀਂ ਇੱਕ ਗੱਲ ਸਮਝੋ, ਆਪਣੇ ਦਿਮਾਗ ਨੂੰ ਚਾਹੀਦਾ ਕੀ ਹੈ ਜੀ? ਫੈਟਸ, ਪਿਓਰ ਫੈਟਸ ਚਾਹੀਦੇ ਆ। ਤੇ ਜਵਾਕ ਨੂੰ ਕੀ ਕਹਤਾ?
ਗੁੱਡ ਫੈਟ।
ਗੁੱਡ ਫੈਟਸ ਚਾਹੀਦੇ ਆ।
ਹੂੰ
ਜਵਾਕ ਨੂੰ ਕੀ ਕਹਤਾ? ਦੇਸੀ ਘਿਓ ਖਾਣਾ ਨਹੀਂ। ਤੇ ਦੇਸੀ ਘਿਓ ਤੇ ਨਾਰੀਅਲ ਦੇ ਤੇਲ 'ਚ ਇੱਕ ਖਾਸੀਅਤ ਆ ਵੀ ਤੁਸੀਂ ਉਹਨੂੰ ਜਿੰਨਾ ਮਰਜ਼ੀ ਸੇਕ ਲਓ, ਉਹਦੇ ਗੁੱਡ ਫੈਟਸ ਨਹੀਂ ਖਤਮ ਹੋਣਗੇ।
ਓਕੇ,
ਜਿਹੜੇ ਮਰਜ਼ੀ ਤੇਲਾਂ ਦੇ ਵਿੱਚ ਗੁੱਡ ਫੈਟਸ ਜਿਹੜੇ ਆਪਾਂ ਨੂੰ ਕਲੇਮ ਕਰਕੇ ਅੱਜ ਦੀ ਡੇਟ 'ਚ ਪੀਪਿਆਂ ਦੇ ਉੱਤੇ ਲਿਖ ਲਿਖ ਲਾ ਤੇ ਵੀ ਜੀ ਆਹ ਖਾਓ, ਇਹਦੇ 'ਚ ਗੁੱਡ ਫੈਟਸ ਹੈਗੇ ਆ, ਵੀ ਡਾਕਟਰ ਕਹਿੰਦੇ ਗੁੱਡ ਫੈਟਸ ਖਾਣੇ ਚਾਹੀਦੇ, ਇਹਦੇ 'ਚ ਹੈਗੇ ਆ। ਉਹ ਗੁੱਡ ਫੈਟਸ ਤਾਂ ਥੋੜ੍ਹਾ ਜਿਹਾ ਮਾੜਾ ਚੁੱਲ੍ਹਾ ਚਲਾਇਆ ਨਹੀਂ ਤੇ ਜਦੀ ਮੱਚ ਗਏ ਉਹ ਤਾਂ।
ਉੱਡ ਗਈ।
ਸਿਰਫ ਦੇਸੀ ਘਿਓ ਤੇ ਨਾਰੀਅਲ ਦਾ ਤੇਲ, ਇਹ ਦੋ ਇਹੋ ਜਿਹੇ ਤੇਲ ਨੇ ਜਿਹੜੀ ਹਾਈ ਟੈਂਪਰੇਚਰ ਦੇ ਵਿੱਚ ਵੀ ਆਪਦੇ ਗੁੱਡ ਫੈਟਸ ਨੂੰ ਸਟੋਰ ਕਰਕੇ ਰੱਖ ਸਕਦੇ ਆ ਔਰ ਜਿਨ੍ਹਾਂ ਨੂੰ ਅਸੀਂ ਨੈਚੁਰਲੀ ਖਾ ਕੇ ਆਪਦੇ ਦਿਮਾਗ ਨੂੰ ਸਪਲਾਈ ਦੇ ਸਕਦੇ ਆ। ਛੋਟਾ ਜਿਹਾ ਇੱਕ ਨੁਕਤਾ ਆਪਾਂ ਪਹਿਲਾਂ ਕਰਕੇ ਦੇਖਿਆ ਸੀ, ਤੁਸੀਂ ਸਵੇਰੇ ਉੱਠ ਕੇ ਇੱਕ ਨਾਰੀਅਲ ਪਾਣੀ ਪੀਣਾ ਸ਼ੁਰੂ ਕਰ ਦਿਓ, ਤੁਹਾਡੇ ਮੂਹਰੇ ਰਿਜ਼ਲਟ ਆਊਗਾ ਸਾਰੇ ਦਿਨ ਐਨਰਜੀ। ਇੱਕ ਨੁਕਤਾ ਹੋਰ ਨੋਟ ਕਰ ਲਓ, ਤੁਸੀਂ ਸਵੇਰੇ ਉੱਠੇ ਹੋ, ਅੱਧਾ ਚਮਚਾ ਨਾਰੀਅਲ ਦਾ ਤੇਲ ਦਾ ਵਰਜਨ ਕੋਕੋਨਟ ਆਇਲ ਜੇ ਕਿਤੇ ਤੁਹਾਨੂੰ ਤੁਹਾਡੀ ਕਿਸਮਤ 'ਚ ਹੋਵੇ, ਤੁਸੀਂ ਚੰਗਾ ਕਿਤੋਂ ਲੈ ਲਓ, ਤੇ ਤੁਸੀਂ ਉਹਦਾ ਅੱਧਾ ਚਮਚਾ ਤੁਸੀਂ ਸਵੇਰੇ ਉੱਠ ਕੇ ਪੀ ਲਓ, ਤੇ ਸ਼ਾਮ ਤੱਕ ਨਾ ਚਾਰ ਲੋਕਾਂ ਨੂੰ ਦੱਸਦੇ ਫਿਰੋ ਵੀ ਯਾਰ ਇੱਕ ਨਾ ਤੈਨੂੰ ਨੁਕਤਾ ਦੱਸਦਾ, ਉਹ ਬੜਾ ਕਾਰੀਗਰ ਆ।
ਹੂੰ
ਇਹ ਚੀਜ਼ਾਂ ਪ੍ਰੈਕਟੀਕਲ ਨੇ।
ਠੀਕ ਹੈ।
ਔਰ ਮੇਰਾ ਫਿਰ ਆਪਾਂ ਉਹੀ ਗੱਲ ਕਰਦੇ ਹਾਂ ਵੀ ਦੇਖੋ ਤੁਹਾਡੀ ਸਿਹਤ, ਮੇਰਾ ਤਾਂ ਇਹ ਕਿੱਤਾ ਜੀ, ਸਾਡਾ ਤਾਂ ਇਹ ਪ੍ਰੋਡਕਟ ਆ, ਅਸੀਂ ਤਾਂ ਇਹ ਪ੍ਰੋਡਕਟ ਬਣਾਇਆ ਲੋਕਾਂ ਦੀ ਸੇਵਾ ਵਾਸਤੇ, ਲੋਕਾਂ ਦੇ ਫਾਇਦੇ ਵਾਸਤੇ, ਤੇ ਇਹ 'ਚ ਕੋਈ ਝੂਠ ਨਹੀਂ, ਇਹ 'ਚ ਕੋਈ ਦੋ ਰਾਏ ਨਹੀਂ ਵੀ ਸਾਨੂੰ ਇਹ 'ਚੋਂ ਕਮਾਈ ਵੀ ਹੁੰਦੀ ਆ, ਵੀ ਬਿਲਕੁਲ ਹੁੰਦੀ ਹੈ ਜੀ, ਸਦਕੇ ਹੁੰਦੀ ਹੈ।
ਹੂੰ ਠੀਕ ਹੈ।
ਸਾਡੇ ਵੀ ਖਰਚੇ ਨੇ, ਸਾਡੇ ਵੀ ਅੱਗੇ ਪਰਿਵਾਰ ਨੇ, ਸਾਰੀ ਮਤਲਬ ਕਬੀਲਦਾਰੀ ਸਾਡੇ ਤੇ ਵੀ ਹੈਗੀ ਆ। ਪਰ ਮੈਂ ਫੇਰ ਤੁਹਾਨੂੰ ਕਹਿੰਦਾ ਵੀ ਜੀ ਤੁਸੀਂ ਹਜੇ ਵੀ ਮਹਾਰਾਜਾ ਸ਼ਾਹੀ ਸ਼ਰਬਤ ਨੂੰ ਸਾਈਡ ਰੱਖੋ, ਪਹਿਲਾਂ ਨੁਕਤੇ ਤਾਂ ਵਰਤੋ।
ਹੂੰ ਇਹ ਕੀ ਕਰਨਾ ਜੀ?
ਇਹ ਜਿਹੜੇ ਲੋਕਾਂ ਨੂੰ ਟੈਨਿੰਗ ਦੀ ਦਿੱਕਤ ਹੁੰਦੀ ਹੈ ਬਹੁਤ ਪ੍ਰੈਕਟੀਕਲ ਟੈਨਿੰਗ, ਜਿਵੇਂ ਫਰਜ਼ ਕਰ ਲਓ ਜੀ ਧੁੱਪ 'ਚ ਗਏ, ਉੱਥੇ ਕਾਲਸ ਚੜ੍ਹ ਗਈ।
ਟਾਈਨਿੰਗ ਕੀ ਹੁੰਦਾ ਜੀ? ਅੱਛਾ।
ਤੁਸੀਂ ਹੁਣ ਅੱਜ ਕੱਲ੍ਹ ਲੋਹੜੀ ਦੇ ਵੇਲੇ ਲੋਕਾਂ ਨੇ ਅੱਗਾਂ ਸੇਕੀਆਂ ਨੇ, ਉਹ ਜਿਹੜੀ ਕੋਲੇ ਆਪਣੇ ਮਤਲਬ ਥੋੜ੍ਹੇ ਦਿਨ ਪਹਿਲਾਂ ਦਾ ਤਜਰਬਾ ਦੱਸਦਾ ਸੀ, ਚਾਰ ਮਤਲਬ ਫੈਮਿਲੀ ਬੈਠੀਆਂ ਸੀਗੀਆਂ, ਕੋਲੇ ਦੇ ਕੋਲੇ ਬੈਠੇ ਅੱਗ ਸੇਕੀ ਜਾਂਦੇ, ਤੇ ਉਦੋਂ ਬਾਅਦ ਜਦੋਂ ਅਸੀਂ ਉੱਠ ਕੇ ਹੱਥ ਧੋਤੇ ਆ ਉਹ ਪਤਾ ਲੱਗਦਾ ਸੀਗਾ ਵੀ ਠੀਕ ਆ ਕੋਲਾ ਸੇਕਿਆ, ਕਿਉਂਕਿ ਹੱਥਾਂ ਦੇ ਉੱਤੇ ਮੂੰਹ ਦੇ ਉੱਤੇ ਉਹ ਚੀਜ਼ ਦਾ ਇਫੈਕਟ ਆ ਜਾਂਦਾ। ਹੁਣ ਸਿਆਲ ਸੀਗੀ, ਸਿਆਲ ਦੇ ਵਿੱਚ ਤੁਸੀਂ ਇੱਕ ਪ੍ਰੈਕਟੀਕਲ ਐਕਸਪੈਰੀਮੈਂਟ ਕਰਕੇ ਦੇਖੋ, ਜੇ ਤੁਸੀਂ ਸਾਡੇ ਵਿਚਾਰਾਂ ਦੇ ਉੱਤੇ ਇੱਕ ਵਾਰੀ ਅਮਲ ਕਰਕੇ ਦੇਖਣਾ ਤੇ ਦੇਖਣਾ ਵੀ ਪ੍ਰੈਕਟੀਕਲੀ ਕਿੱਥੇ ਖੜੇ ਨੇ ਬੰਦੇ, ਤਾਂ ਤੁਸੀਂ ਇੱਕ ਛੋਟਾ ਐਕਸਪੈਰੀਮੈਂਟ ਕਰਕੇ ਦੇਖੋ। ਲੱਕੜ ਬਾਲ ਲਓ, ਲੱਕੜ ਬਾਲ ਲਈ, ਉਹ ਲੱਕੜ ਦੇ ਕੋਲੇ ਬੈਠ ਕੇ ਉਹ ਲੱਕੜ ਨੂੰ ਸੇਕ ਲਓ, ਜਿੰਨੀ ਮਰਜ਼ੀ ਠੰਡ ਹੋਵੇ ਤੁਸੀਂ ਆਪ ਮਹਿਸੂਸ ਕਰੋਗੇ ਜਿਵੇਂ ਹੱਡਾਂ ਤੱਕ ਸੇਕ ਪਹੁੰਚ ਗਿਆ ਹੁੰਦਾ। ਤੇ ਜਿਹੜੀ ਕੰਟਰੀਆਂ ਦੇ ਵਿੱਚ ਇਸ ਤਰ੍ਹਾਂ ਦੀ ਠੰਡ ਪੈਂਦੀ ਹੈ, ਲੋਕ ਕਹਿੰਦੇ ਜੀ ਹੱਡ ਤੱਕ ਠਹਿਰਾ ਦਿੰਦੀ ਆ, ਤੇ ਉਹਨਾਂ ਲੋਕਾਂ ਦੇ ਵਿੱਚ ਆਰਟੀਫਿਸ਼ੀਅਲ ਫਾਇਰ ਲੱਗੀ ਆ, ਆਰਟੀਫਿਸ਼ੀਅਲ ਫਾਇਰ ਸੇਕੀ ਜਾਂਦੇ ਆ। ਉਹ ਤਾਂ ਤੁਹਾਡੇ ਵੈਸੇ ਨਿੱਘ ਆ, ਤੁਸੀਂ ਕਮਰੇ ਨੂੰ ਟੈਂਪਰੇਚਰ ਲਾ ਕੇ ਇੰਟੈਲੀਜੈਂਟ ਲਾ ਲਓ, ਅੱਜ ਕੱਲ੍ਹ ਟੈਕਨੋਲੋਜੀ ਨੇ ਹੀਟਰ ਲਾਇਆ ਜੀ, ਕਮਰਾ ਹੋ ਗਿਆ ਨਿੱਘਾ ਪੂਰਾ। ਪਰ ਸਵਾਦ ਮੈਂ ਤੁਹਾਨੂੰ ਜੈਨੂਅਨ ਦੱਸਦਾ, ਤੁਸੀਂ ਰਾਤ ਨੂੰ ਦੋ ਤਿੰਨ ਵਜੇ ਤੱਕ ਨਾ ਰਜਾਈ ਲਾ ਕੇ ਪੱਖਾ ਲਾਉਣ ਵੱਲ ਨੂੰ ਗਏ ਵੀ ਚਾਹੇ ਜਿੰਨੀ ਮਰਜ਼ੀ ਠੰਡ ਹੋਵੇ, ਤੁਸੀਂ ਕਹੋਗੇ ਯਾਰ ਰਜਾਈ ਲਾ ਦਈਏ ਆਪਾਂ, ਇੰਨੀ ਗਰਮੀ ਲੱਗਣ ਲੱਗ ਜਾਂਦੀ ਹੈ ਜਦੋਂ ਤੁਸੀਂ ਲੱਕੜ ਸੇਕਦੇ ਹੋ।
ਜੀ ਜੀ। ਓਕੇ।
ਸੋ ਇਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਸੀਗੀਆਂ, ਪੁਰਾਣੇ ਬਜ਼ੁਰਗ ਸੀਗੇ, ਉਹ ਬਹੁਤ ਸਿਆਣੇ ਸੀ ਆਪਣੇ ਨਾਲੋਂ ਤਾਂ। ਮੈਂ ਤਾਂ ਇਹੀ ਗੱਲ ਕਹਿੰਦਾ ਹੁੰਦਾ, ਅਸੀਂ ਜੇ ਅੱਜ ਦੀ ਡੇਟ ਦੇ ਵਿੱਚ ਅੱਧਾ ਪਰਸੈਂਟ ਆ ਨਾ ਜੀ, ਤਾਂ ਉਹ ਘੱਟੋ ਘੱਟ ਨਹੀਂ ਤਾਂ ਘੱਟੋ ਘੱਟ ਨੜਿਨਵੇਂ ਪਰਸੈਂਟ ਸੀਗੇ, ਤੇ ਕਿੰਨਾ ਫਰਕ ਪੈ ਗਿਆ।
ਜੀ ਜੀ। ਤੇ ਸੋ ਤੁਸੀਂ ਇਹ ਕਹਿ ਰਹੇ ਹੋ ਫਿਰ ਇਹਦਾ ਕਿਵੇਂ ਸਕਿਨ ਦੇ ਉੱਤੇ ਅਸਰ ਕਰੇਗਾ, ਕਿਵੇਂ ਤੁਸੀਂ ਕਹਿ ਰਹੇ ਵੀ ਜਿਹੜਾ ਤੁਹਾਡਾ ਰੰਗ ਹੈ ਟਮਾਟਰ ਵਾਂਗੂ ਲਾਲ ਕਰ ਦੂਗਾ ਟਮਾਟਰ?
ਬਹੁਤ ਹੀ ਸੌਖਾ ਨੁਕਤਾ ਫਰੂਕੀ ਜੀ, ਤੁਸੀਂ ਆਹ ਟਮਾਟਰ ਲੈ ਲਿਆ ਜੀ, ਆਹ ਵੇਖੋ ਇਹ ਆਪਾਂ ਕੱਟ ਲਿਆ ਚੋਂ ਟਮਾਟਰ, ਠੀਕ ਹੋ ਗਈ।
ਠੀਕ ਹੈ। ਠੀਕ ਹੈ।
ਇਸ ਤਰ੍ਹਾਂ ਦੀ ਫਾੜੀ ਕੱਟ ਲਈ ਆ। ਥੋੜ੍ਹਾ ਜਿਹਾ ਆਪਾਂ ਇਹਦੇ 'ਤੇ ਚੀਨੀ ਪਾਤੀ। ਚੀਨੀ ਦਾ ਮਕਸਦ ਕੀ ਆ, ਇਹ ਵੀ ਮੈਂ ਤੁਹਾਨੂੰ ਗੱਲ ਕਲੀਅਰ ਕਰ ਦਿੰਦਾ, ਨਹੀਂ ਤਾਂ ਬੜੇ ਲੋਕਾਂ ਨੇ ਕਮੈਂਟਾਂ 'ਚ ਪਿਛਲੀ ਵਾਰੀ ਹਰ ਵੀਡੀਓ 'ਚ ਵੈਸੇ ਕਮੈਂਟਾਂ ਦੇ ਵਿੱਚ ਉਹ ਬਹੁਤ ਕੁਝ ਲਿਖ ਦਿੰਦੇ ਵੀ ਭਾਜੀ ਆਹ ਨਹੀਂ ਦੱਸਿਆ, ਆਹ ਨਹੀਂ ਦੱਸਿਆ। ਹੁਣ ਤੁਹਾਨੂੰ ਕਲੀਅਰ ਕਰ ਦਿੰਦੇ ਵੀ ਚੀਨੀ ਵੀ ਕਿਉਂ ਪਾਈ ਹੈ। ਚੀਨੀ ਤਾਂ ਪਾਈ ਤਾਂ ਕਿ ਸਕਰਬ ਹੋ ਸਕੇ, ਇੱਕ ਰਫਨੈਸ ਆ ਸਕੇ, ਕਿਉਂਕਿ ਟਮਾਟਰ ਆਪਦੇ ਆਪ 'ਚ ਬਹੁਤ ਸੌਫਟ ਆ।
ਹੂੰ ਠੀਕ ਹੈ।
ਹੁਣ ਜਦੋਂ ਤੁਸੀਂ ਇਹਨੂੰ ਆਪਦੀ ਚਮੜੀ ਦੇ ਉੱਤੇ ਇਸ ਤਰ੍ਹਾਂ ਮਲਣਾ, ਤੇ ਤੁਸੀਂ ਆਹ ਵੇਖੋ, ਇਸ ਤਰ੍ਹਾਂ ਕਰਕੇ ਇਹਨੂੰ ਸਾਰੀ ਜਿੱਥੇ ਜਿੱਥੇ ਤੁਹਾਡੀ ਚਮੜੀ ਦੇ ਵਿੱਚ ਤੁਹਾਨੂੰ ਲੱਗਦਾ ਵੀ ਟੈਨਿੰਗ ਹੋ ਗਈ, ਦਿੱਕਤ ਆ ਗਈ, ਕਾਲਸ ਚੜ੍ਹ ਗਈ, ਤੁਸੀਂ ਇਹਨੂੰ ਲਾ ਦਿਓ।
ਹੂੰ ਹੂੰ
ਸਾਡੇ ਹੱਥ ਵੈਸੇ ਹੀ ਕਾਲੇ ਰਹਿੰਦੇ ਆ ਕਿਉਂਕਿ ਅਸੀਂ ਜ਼ਿਆਦਾਤਰ ਭੱਠੀ ਦੇ ਨੇੜੇ ਹੀ ਹੁੰਦੇ ਹਾਂ। ਠੀਕ ਹੈ ਜੀ।
ਜੀ ਜੀ ਜੀ।
ਸੋ ਇਹ ਬੜਾ ਸੌਖਾ ਜਿਹਾ ਨੁਕਤਾ ਔਰ ਅਸੀਂ
ਮਤਲਬ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਇਹ ਤੁਸੀਂ ਲਗਾ ਸਕਦੇ।
ਫਰਜ਼ ਕਰ ਲਓ ਜੀ, ਮੈਂ ਕਹਿੰਦਾ ਅੱਜ ਦੇ ਟਾਈਮ ਦੇ ਵਿੱਚ ਟੈਕਨੋਲੋਜੀ ਇੰਨੀ ਆ ਗਈ, ਹਰ ਲੇਡੀ ਕਹਿੰਦੀ ਜੀ ਮੈਂ ਸੋਹਣੀ ਦਿਖਾਂ, ਹਰ ਬੰਦਾ ਕਹਿੰਦਾ ਜੀ ਮੈਂ ਵਿਆਹ ਸ਼ਾਦੀ ਤੇ ਨਾਲ ਨਿਖਰ ਕੇ ਜਾਵਾਂ, ਹੁਣ ਤਾਂ ਵਿਆਹ ਵਾਲਾ ਸੀਜ਼ਨ ਆ।
ਹੂੰ
ਤਾਂ ਤੁਸੀਂ ਆਹ ਮੇਰੇ ਵਾਲਾ ਨੁਕਤਾ ਵਰਤ ਕੇ ਦੇਖਿਓ ਤੇ ਤੁਹਾਡੇ ਮੂਹਰੇ ਪ੍ਰੈਕਟੀਕਲ ਐਕਸਪੈਰੀਮੈਂਟ ਕਰਕੇ ਦਿਖਾਤਾ।
ਹੂੰ
ਉਹਦੇ 'ਚ ਤੁਸੀਂ ਚੀਨੀ ਘੋਲ ਕੇ ਆਹ ਕੰਮ ਕਰਕੇ ਤਾਂ ਦੇਖੋ, ਤੁਹਾਨੂੰ ਰਿਜ਼ਲਟ ਦੇਖਿਓ ਕਿੰਨੇ ਜ਼ਬਰਦਸਤ ਮਿਲਦੇ।
ਜੀ ਜੀ ਜੀ।
ਬਿਲਕੁਲ।
ਅੱਛਾ, ਤੇ ਫਿਰ ਯੋਧਾ ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਰਾਬਤਾ ਕਿਵੇਂ ਕੀਤਾ ਜਾ ਸਕਦਾ ਹੈ? ਅਗਰ ਕਿਸੇ ਨੇ ਆਪਣੀ ਦਿੱਕਤ, ਸਮੱਸਿਆਵਾਂ, ਇਸ ਤਰ੍ਹਾਂ ਦੀਆਂ ਰਿਪੋਰਟਾਂ ਪਲਟਾਉਣੀਆਂ ਨੇ।
ਫਰੂਕੀ ਜੀ ਦੇਖੋ, ਕਰਨ ਵਾਲਾ ਤਾਂ ਅਕਾਲ ਪੁਰਖ ਆ, ਮੁੱਕ ਦੀ ਗੱਲ ਤਾਂ ਇਹੀ ਆ ਔਰ ਇਹੀ ਸੱਚ ਆ, ਇਹੀ ਸਪਸ਼ਟ ਆ।
ਹੂੰ
ਮੇਰੀ ਆਪਦੀ ਕੋਈ ਔਕਾਤ ਨਹੀਂ, ਪੈਣ ਨੂੰ ਪੜਾਕਾ interview ਚੱਲਦੀ ਚ ਪੈ ਜੇ।
ਹੂੰ
ਸੋ ਇਸ ਗੱਲ ਤੋਂ ਅਸੀਂ ਕਦੇ ਮੁਨਕਰ ਨਹੀਂ ਹੋ ਸਕਦੇ ਔਰ ਇਸ ਗੱਲ ਨੂੰ ਅਸੀਂ ਹੰਡਰਡ ਪਰਸੈਂਟ ਐਗਰੀ ਕਰਕੇ ਚੱਲਦੇ ਹਾਂ। ਸੋ ਜੇਕਰ ਤੁਸੀਂ ਸਾਡੇ ਕੋਲੇ ਆਉਂਦੇ ਵੀ ਹੋ ਤਾਂ ਪਹਿਲੀ ਗੱਲ ਐਕਸੈਪਟੈਂਸ ਰੱਖਿਓ ਵੀ ਜੇ ਅਸੀਂ ਤੁਹਾਨੂੰ ਕਹਿੰਦੇ ਤੁਸੀਂ ਮਰੀਜ਼ ਨਹੀਂ ਹੈਗੇ ਤਾਂ ਹੋ ਸਕਦਾ ਤੁਸੀਂ ਮਰੀਜ਼ ਨਾ ਵੀ ਹੋਵੋ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਅਸੀਂ ਇਹ ਗੱਲ ਸਮਝਾਉਂਦੇ ਹਾਂ ਵੀ ਤੁਸੀਂ ਮਰੀਜ਼ ਹੀ ਨਹੀਂ ਹੈਗੇ ਤੇ ਅਸੀਂ ਮੋੜ ਦਿੰਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਉਮੀਦ ਲੈ ਕੇ ਆਉਂਦੇ ਵੀ ਯਾਰ ਅਸੀਂ ਕੋਈ ਦਵਾਈ ਲੈ ਕੇ ਜਾਵਾਂਗੇ, ਪਰ ਮੈਂ ਉਹਨਾਂ ਨੂੰ ਮੋੜ ਦਿੰਦਾ, ਕਿਉਂਕਿ ਜਿਨ੍ਹਾਂ ਦੇ ਕੇਸ ਦੇ ਵਿੱਚ ਸਿਰਫ ਦਿਮਾਗੀ ਤੌਰ 'ਤੇ ਵਹਿਮ ਪਾਲੀ ਫਿਰਦੇ ਆ, ਉਹ ਵਹਿਮ ਦਾ ਹੱਲ ਅਸੀਂ ਕਰੀਦਾ।
ਹੂੰ ਹੂੰ ਠੀਕ ਹੈ,
ਵਹਿਮ ਦਾ ਹੱਲ ਕਿਵੇਂ ਕਰੀਦਾ? ਉਹਨਾਂ ਨਾਲ ਗੱਲਾਂ ਕਰਕੇ ਉਹਨਾਂ ਨੂੰ ਉਦਾਹਰਨ ਦਿੰਦੇ ਹਾਂ ਉਸ ਤਰ੍ਹਾਂ ਦੇ, ਫਿਰ ਉਹ ਬੰਦੇ ਨੂੰ ਗੱਲ ਸਮਝ ਲੱਗਦੀ ਹੈ ਵੀ ਹਾਂ ਯਾਰ ਮੈਂ ਕਿਸੇ ਹੋਰ ਹੀ ਜੰਗਲ ਦੇ ਵਿੱਚ ਤੁਰਿਆ ਫਿਰਦਾ, ਮੈਨੂੰ ਉਹੀ ਲੱਗੀ ਜਾਂਦਾ ਮੈਂ ਪੇਸ਼ੈਂਟ ਆ, ਪਰ ਉਹ ਨਿਚੋੜ ਇਹ ਨਿਕਲਦੇ ਬੰਦਾ ਪੇਸ਼ੈਂਟ ਹੀ ਨਹੀਂ ਸੀਗਾ, ਉਹਨੂੰ ਡਾਕਟਰਾਂ ਨੇ ਪੇਸ਼ੈਂਟ ਬਣਾ ਤਾ, ਪੇਸ਼ੈਂਟ ਕਦੇ ਸੀਗਾ ਨਹੀਂ ਉਹ ਬੰਦਾ।
ਠੀਕ ਹੈ। ਠੀਕ ਹੈ,
ਸੋ ਇਸ ਕਰਕੇ ਜੇਕਰ ਤੁਸੀਂ ਰਾਬਤਾ ਕਰਨਾ ਚਾਹੁੰਦੇ ਹੋ ਤਾਂ ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ ਦੇ ਉੱਤੇ ਤੁਸੀਂ ਕਾਲ ਕਰਕੇ, ਮੰਗਲਵਾਰ ਤੇ ਸ਼ਨੀਵਾਰ ਮੈਂ ਇੱਥੇ ਆਪ ਹੁੰਦਾ ਜੀ, ਤੇ ਸੋਮਵਾਰ ਵੀਰਵਾਰ ਮੇਰੇ ਫਾਦਰ ਸਾਹਿਬ ਵੀ ਹੁੰਦੇ ਆ।
ਹੂੰ ਠੀਕ
ਤੁਸੀਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਜਾਂ ਸੱਤੇ ਦਿਨ ਚੌਵੀ ਘੰਟੇ ਸਾਡਾ ਨੰਬਰ ਚੱਲਦਾ ਵਾ ਜੀ ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ।
ਠੀਕ ਹੈ,
ਇਹਦੇ ਉੱਤੇ ਤੁਸੀਂ WhatsApp ਕਰਕੇ ਆਪਦੀ ਡਿਟੇਲ ਸੈਂਡ ਕਰਨੀ ਆ।
ਠੀਕ ਹੈ। ਹੂੰ
ਡਿਟੇਲ ਸੈਂਡ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ ਵੀ ਕੀ ਤੁਹਾਨੂੰ ਦਵਾਈ ਦੀ ਲੋੜ ਹੈ ਵੀ ਕਿ ਨਹੀਂ, ਜਾਂ ਤੁਹਾਡਾ ਕੋਈ ਹੋਰ ਕਿਸੇ ਨੁਕਤੇ ਨਾਲ ਕੰਮ ਚੱਲ ਜੂ।
ਜਾਂ ਟਮਾਟਰ ਨਾਲ ਕੰਮ ਚੱਲ
ਬਿਲਕੁਲ ਬਿਲਕੁਲ।
ਜੀ ਜੀ ਜੀ। ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਸੋ ਤੁਸੀਂ ਦੇਖੋ, ਅੱਜ ਇੱਕ ਨੈਚੁਰਲ ਸਕਰਬਰ ਦੇ ਤੌਰ ਦੇ ਉੱਤੇ ਟਮਾਟਰ ਦਾ ਇਸਤੇਮਾਲ ਹੈਗਾ। ਯੋਧਾ ਜੀ ਨੇ ਸਿਖਾਇਆ ਕਿ ਕਿਸ ਤਰੀਕੇ ਨਾਲ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜਿਹੜੀ ਸਕਿਨ ਹੈਗੀ ਹੈ ਬੇਜਾਨ ਹੋ ਗਈ ਹੈ, ਸਕਿਨ ਦੇ ਉੱਤੇ ਡਲਨੈਸ ਆ ਗਈ ਹੈ, ਸਕਿਨ ਡੈੱਡ ਹੋ ਗਈ ਹੈ, ਜਾਂ ਕੋਈ ਧੱਬੇ, ਕੋਈ ਦਾਗ, ਕੋਈ ਫੌੜੇ, ਕੋਈ ਫਿੰਸੀਆਂ ਹੋ ਗਈਆਂ ਨੇ, ਤਾਂ ਅਸੀਂ ਟਮਾਟਰ ਨੂੰ ਸਿੱਧਾ ਵੀ ਇਸਤੇਮਾਲ ਕਰ ਸਕਦੇ ਹਾਂ ਔਰ ਡੈੱਡ ਸਕਿਨ ਨੂੰ ਖਤਮ ਕਰਨ ਵਾਸਤੇ ਅਸੀਂ ਇਹਦੇ ਵਿੱਚ ਚੀਨੀ ਦਾ ਇਸਤੇਮਾਲ ਕਰਕੇ ਬਤੌਰ ਸਕਰਬਰ, ਅਸੀਂ ਨੈਚੁਰਲ ਸਕਰਬਰ ਦੇ ਤੌਰ ਤੇ ਇਸ ਦਾ ਇਸਤੇਮਾਲ ਕਰ ਸਕਦੇ ਹਾਂ। ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਲੀਵਰ ਦੀ ਪ੍ਰੋਬਲਮ ਕਰਕੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ ਜਾਂ ਜਿਨ੍ਹਾਂ ਨੂੰ ਇਸ ਵੇਲੇ ਤੁਹਾਨੂੰ ਲੱਗਦਾ ਹੈ ਕਿ ਆ ਸਕਦੀਆਂ ਨੇ, ਬਾਰਡਰ ਲਾਈਨ ਦੇ ਉੱਤੇ ਖੜ੍ਹੇ ਨੇ। ਤੁਸੀਂ ਰਿਪੋਰਟਾਂ ਵੀ ਅਸੀਂ ਤੁਹਾਨੂੰ ਦਿਖਾਈਆਂ ਨੇ, ਰਿਪੋਰਟਾਂ ਵੀ ਤੁਹਾਡੀਆਂ ਪਲਟ ਸਕਦੀਆਂ ਨੇ, ਬੜੇ ਆਰਾਮ ਨਾਲ ਪਲਟ ਸਕਦੀਆਂ ਨੇ। ਕੀ ਕਹਿ ਰਹੇ ਹੋ?
ਇੱਕ ਬੇਨਤੀ ਮੈਂ ਹੋਰ ਕਰਨਾ ਚਾਹੂੰਗਾ, ਜੇਕਰ ਤੁਸੀਂ ਇੱਥੇ ਤੱਕ ਵੀਡੀਓ ਵੇਖੀ ਆ ਤਾਂ ਅਸੀਂ ਇੱਕ ਚੀਜ਼ ਦੇਖੀ ਆ ਵੀ ਲੋਕ ਵੀਡੀਓ ਦੇਖ ਲੈਂਦੇ ਆ, ਸਬਸਕ੍ਰਾਈਬ ਫੋਲੋ ਨਹੀਂ ਕਰਦੇ।
ਹੂੰ
ਤੁਸੀਂ ਜੇ ਸਬਸਕ੍ਰਾਈਬ ਕਰਦੇ ਹੋ, ਫੋਲੋ ਕਰਦੇ ਹੋ, ਉਹਦੇ 'ਚ ਇੱਕ ਗੱਲ ਜਾਣਿਓ, ਉਹਦੇ 'ਚ ਤੁਹਾਡਾ ਹੀ ਬੈਨੀਫਿਟ ਆ।
ਹੂੰ
ਬੈਨੀਫਿਟ ਕਿਵੇਂ ਆ? ਫਰੂਕੀ ਜੀ ਬਹੁਤ ਸਾਰੇ ਲੋਕਾਂ ਦੇ ਨਾਲ ਵਿਚਰਦੇ ਨੇ, ਦੁਨੀਆ ਦੇ ਵਿੱਚ ਵਿਚਰਦੇ ਨੇ, ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ ਮਿਲਦੇ ਨੇ, ਔਰ ਸੱਚ ਜਾਣਿਓ ਇਹਨਾਂ ਨੇ ਅੱਜ ਤੱਕ ਕਦੇ ਕਿਸੇ ਬੰਦੇ ਦੇ ਨਾਲ ਇਸ ਤਰ੍ਹਾਂ ਨਹੀਂ ਕੀਤਾ ਹੈਗਾ ਵੀ ਬਿਜ਼ਨਸ ਦੇ ਤੌਰ ਤੇ ਇਹਨਾਂ ਨੇ ਕੰਮ ਕੀਤਾ ਹੋਵੇ। ਜਿਹੜਾ ਇਹਨਾਂ ਨੂੰ ਬੰਦਾ ਫੱਬਦਾ, ਦਿਲੋਂ ਜੱਚਦਾ, ਸਿਰਫ ਉਹਨਾਂ ਨਾਲ ਕੰਮ ਕਰਦੇ। ਸੋ ਬੜੀ ਜੇ ਜਾਇਜ਼ ਰਾਏ ਲੈਣੀ ਆ, ਤੁਸੀਂ ਇਹਨਾਂ ਦੇ ਚੈਨਲ ਦੇ ਨਾਲ ਜੁੜ ਸਕਦੇ ਹੋ।
ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਲਈ ਤੇ ਬਹੁਤ ਸਾਰਾ ਪਿਆਰ ਦੇਣ ਵਾਸਤੇ ਯੋਧਾ ਜੀ, ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, ਅਸੀਂ ਦਿਲੋਂ ਤੁਹਾਡਾ ਸ਼ੁਕਰਾਨਾ ਕਰਦੇ ਹਾਂ ਜੀ ਫਰੂਕੀ ਜੀ। ਅੱਜ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਮਾਧਿਅਮ ਦੀ ਆਪਾਂ ਨੂੰ ਬਹੁਤ ਲੋੜ ਆ।
ਜੀ ਜੀ ਬਿਲਕੁਲ।
ਆਪਣੇ ਭਾਈਚਾਰੇ ਦੇ ਵਿੱਚ ਕਿੰਨੀ ਕੁ ਸਾਡੇ ਲਈ ਦੁੱਖ ਵਾਲੀ ਗੱਲ ਆ ਕਿ ਸਰਦਾਰ ਬੰਦਾ ਹੋਵੇ, ਸਿਰ 'ਤੇ ਪੱਗ ਬੰਨੀ ਹੋਵੇ ਤੇ ਦਾੜਾ ਪ੍ਰਕਾਸ਼ ਕੀਤਾ ਹੋਵੇ, ਤੇ ਬਾਈ ਤੇਈ ਸਾਲ ਦੇ ਜਵਾਕ ਨੂੰ ਕਿਸੇ ਹੋਰ ਹੀ ਆਯੁਰਵੈਦਿਕ ਬੰਦੇ ਨੇ ਜਾਂ ਕਿਸੇ ਹੋਰ ਵੀ ਬੰਦੇ ਨੇ ਕਿਸੇ ਗਲਤ ਰਾਹ 'ਤੇ ਚੜ੍ਹਾਤਾ ਹੋਵੇ ਤੇ ਉਹ ਬੱਚਾ ਵਿਚਾਰਾ ਡਿਪਰੈਸ਼ਨ 'ਚ ਜਾਈ ਜਾਂਦਾ ਹੋਵੇ। ਜਦੋਂ ਸਾਡੇ ਮੂਹਰੇ ਆ ਕੇ ਬਹਿੰਦਾ, ਸਾਨੂੰ ਆਪ ਨੂੰ ਫੀਲ ਹੁੰਦੀ ਹੈ ਵੀ ਇਹਦਾ ਮਤਲਬ ਅਸੀਂ ਫੇਲ ਹੋ ਗਏ।
ਹੂੰ ਜੀ ਜੀ
ਜੇ ਅਸੀਂ ਪਾਸ ਹੁੰਦੇ ਤਾਂ ਸਾਡਾ ਸੁਨੇਹਾ ਬੰਦੇ ਤੱਕ ਪਹੁੰਚਦਾ, ਸਾਡਾ ਸੁਨੇਹਾ ਬੰਦੇ ਤੱਕ ਪਹੁੰਚਦਾ, ਅਸੀਂ ਇਹਦੀ ਮਦਦ ਕਰਦੇ, ਅਸੀਂ ਇਹਦੀ ਬਾਂਹ ਫੜਦੇ।
ਜੀ ਹੂੰ
ਪਰ ਉਹ ਤਾਂ ਵਿਚਾਰਾ ਅੱਜ ਦੀ ਡੇਟ 'ਚ ਸਾਡੇ ਤੋਂ ਅੱਡ ਹੋ ਕੇ ਦੁਨੀਆ ਦੇ ਵਿੱਚ ਹੋਰ ਲੋਕਾਂ ਨੂੰ ਪਰਖ ਕੇ ਦੇਖ ਰਿਹਾ ਵਾ ਔਰ ਉੱਥੋਂ ਠੱਗੀਆਂ ਵੀ ਲਵਾ ਰਿਹਾ, ਪੈਸੇ ਦਾ ਨੁਕਸਾਨ ਵੀ ਕਰਾ ਰਿਹਾ ਵਾ।
ਹੂੰ
ਸੋ ਜਿਹੜੀ ਸਹੀ ਸਲਾਹ ਫਰੂਕੀ ਜੀ ਅੱਜ ਦੀ ਡੇਟ ਦੇ ਵਿੱਚ, ਮੈਂ ਇੱਕ ਚੀਜ਼ ਇਹ ਚਾਹੇ ਤੁਹਾਡੀ ਸਿਫਤ ਕਹਿੰਦੇ ਮੂੰਹ ਤੇ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਮੈਂ ਇਹ ਗੱਲ ਕਹੂੰਗਾ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ, ਗੱਲ ਉਹ ਰੱਖਣੀ ਹੈ ਇਹਨਾਂ ਨੇ ਹਮੇਸ਼ਾ ਜਿਹੜੀ ਜਾਇਜ਼ ਲੱਗੇ। ਮੇਰੇ ਵਰਗਾ ਬੰਦਾ ਕਹੇ ਨਹੀਂ ਫਰੂਕੀ ਜੀ ਆਪਾਂ ਐਂ ਚਲਾ ਲਈਏ, ਤੇ ਇਹਨਾਂ ਨੇ ਸਿੱਧਾ ਜਵਾਬ ਦੇ ਦੇਣਾ ਵੀ ਨਹੀਂ, ਦੇਖੋ ਜੀ ਜਿਹੜਾ ਬੰਦਾ ਦੇਖ ਰਿਹਾ ਜੇਕਰ ਉਹਦੇ ਵਾਸਤੇ ਗੱਲ ਜਾਇਜ਼ ਨਹੀਂ ਹੈਗੀ ਤਾਂ ਉਸ ਕਰਕੇ ਸਾਡਾ ਇਹਨਾਂ ਨਾਲ ਦਿਲ ਬਹੁਤ ਮਿਲਦਾ।
ਹੂੰ
ਬਿਲਕੁਲ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਸਾਡੀ ਕੋਸ਼ਿਸ਼ ਵੀ ਇਹੀ ਹੁੰਦੀ ਹੈ ਅਸੀਂ ਵੀ ਚੰਗੇ vaid ਹਕੀਮ ਡਾਕਟਰਾਂ ਨਾਲ ਤੁਹਾਡੀ ਗੱਲਬਾਤ ਕਰਾਈਏ, ਕਿਉਂਕਿ ਬਹੁਤ ਸਾਰੇ ਮਰੀਜ਼ ਹੈਗੇ ਨੇ ਸਾਡੇ ਹਿੱਸੇ ਤੇ, ਬਹੁਤ ਸਾਰੀਆਂ ਦਵਾਵਾਂ ਨੇ ਜਿਹੜੀਆਂ ਰੋਜ਼ਾਨਾ ਆਉਂਦੀਆਂ ਨੇ। ਕਿਸੇ ਭੈਣ ਨੂੰ ਕੋਈ ਦਿੱਕਤ, ਕਿਸੇ ਸਾਡੇ ਵੀਰ ਨੂੰ ਕੋਈ ਦਿੱਕਤ, ਜਦੋਂ ਵੀਡੀਓ ਦੇ ਵਿੱਚ ਨੁਸਖੇ ਇਸਤੇਮਾਲ ਕਰਦੇ ਨੇ ਤਾਂ ਹੁਣ ਤੱਕ ਲੱਖਾਂ ਲੋਕ ਨੇ ਜੋ ਸ਼ੁਕਰਾਨਾ ਕਰ ਚੁੱਕੇ ਨੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰ ਅਦਾ ਕਰਦਾ।
ਕਰਨ ਕਰਵਾਉਣ ਵਾਲੀ ਜ਼ਾਤ ਤੇ ਉਸ ਅ, ਪ੍ਰਮਾਤਮਾ ਦੀ, ਉਸ ਵਾਹਿਗੁਰੂ ਦੀ ਹੈ। ਸਾਡੀਆਂ ਕੋਸ਼ਿਸ਼ਾਂ ਨੇ ਕਿ ਅਸੀਂ ਲੋਕਾਂ ਨੂੰ ayurveda ਦੇ ਨਾਲ ਜੋੜ ਕੇ ਉਹਨਾਂ ਦੀ ਜ਼ਿੰਦਗੀ ਨੂੰ ਹੋਰ ਸੁਖਾਲਾ ਕਰ ਸਕੀਏ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ, ਪਰ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਕੰਸਲਟ ਜ਼ਰੂਰ ਕਰਨਾ ਹੈ। ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਆਪਣੀ ਮਰਜ਼ੀ ਨਾਲ ਨਹੀਂ ਕਰਨਾ। ਧੰਨਵਾਦ।